ਜੀਰਾ ਜੂਰਾ ਜਿਹਾ ਕਿੱਥੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਜਾਂ ਨਿੱਕਰ ਪਾ ਕੇ, ਨਿੱਕਰ ਪਾ ਕੇ ਦੂਈ ਉਮਰ ਪਾ ਲੈ।
ਤੇ ਅੱਜ ਅਸੀਂ ਬਣਾ ਰਹੇ ਹਾਂ ਕੜੀ, ਤੇ ਸਰਦਾਰ ਜੀ ਕਹਿੰਦੇ ਵੀ ਤੁਹਾਨੂੰ ਨਹੀਂ ਬਣਾਉਣੀ ਆਉਂਦੀ, ਜਿੰਨੀ ਵਾਰ ਬਣਾਉਂਗੀ ਨਾ ਸ਼ੱਕਰ ਸੇਵੀਆਂ ਸਵਾਹ ਸੇਵੀਆਂ ਕਰਦੀ ਆ।
ਆ ਦੂਆ ਦੇ ਲੈ ਆਹੋ ਤੇ ਨਾਲ ਆਪਣੀ ਦੀਦੀ ਚੋਂ ਨਿੱਕਰ ਪਾ ਕੇ ਨਾ
ਅਸੀਂ ਕਿਹਾ ਵੀ ਤੁਸੀਂ ਆਪ ਲਾ ਲਓ ਤੜਕਾ, ਠੀਕ ਹੈ ਗੱਲ ਨਹੀਂ।
ਜਾਸਮੀਨ
ਮਸਾਲਾ ਅਸੀਂ ਤਿਆਰ ਕਰਤਾ ਤੇ ਹੁਣ ਸਰਦਾਰ ਜੀ ਨੇ ਤੇਲ ਪਤੀਲੇ ਵਿੱਚ ਧਰ ਲਿਆ।
ਇਹਦੇ ਨਿੱਕਰ ਪਾਈ
ਆਓ ਹੁਣ ਦੇਖਦੇ ਹਾਂ ਕੀ ਪਾਉਂਦੇ ਆ ਵਿੱਚ, ਆਟਾ ਪਾਉਨੇ ਆ ਕਿ ਸੇਵੀਆਂ ਪਾਉਨੇ ਆ।
ਇੱਥੇ ਪੈਂਦੀ ਆ
ਉਹ ਪਾ
ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਧਰਤੀ ਕੜੀ, ਘਰ ਵਿੱਚ ਬਿਪਤਾ ਖੜੀ।
ਹੋ ਗਈ, ਪਾ ਦੇ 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 ਸਾਰਾ, ਬਸ ਆ ਵੀ ਪਾ ਦੇ ਨਾਲ ਲੱਗਦੀ ਕੀ ਆ।
ਹਾਂ, ਦੇਖਿਓ ਆਪਰੇਟਰ ਸਾਹਿਬ, ਆਪਰੇਟਰ ਸਾਹਿਬ।
ਉਹ ਤੇਲ ਬਹੁਤ ਗਰਮ ਹੋ ਗਿਆ ਵਿੱਕੀ,
ਅੱਛਾ,
ਇਹ ਲਸਣ ਵੀ ਗੇਰ ਦੇ।
ਧਰਤੀ ਕੜੀ, ਬਿਪਤਾ ਖੜੀ।
ਬਸ
ਹਾਂ ਹਾਂ ਹਾਂ
ਇੰਨਾ ਹੋ ਗਿਆ ਸਮਾਨ, ਮਤਲਬ ਕਿ ਹਲੇ ਅਜੇ ਆਪਣਾ ਜਿਹੜਾ ਪੀਸਿਆ ਵਾ ਸਮਾਨ ਜੀ ਉਹ ਪੈਣਾ ਹਲੇ।
ਹਾਂ,
ਜੇ ਹੁਣ ਸਰਦਾਰ ਜੀ ਨੇ ਚੁੱਲ੍ਹੇ 'ਤੇ ਕੜੀ ਧਰੀ ਆ, ਰੱਬ ਕਰਕੇ ਮੀਂਹ ਪਾ ਦੇਵੇ ਪਰਮਾਤਮਾ ਤਾਂ ਬਹੁਤ ਵਧੀਆ ਗੱਲ ਆ।
ਵੀ ਚੁੱਲ੍ਹਾ ਵਿਚਾਲੇ ਬੁਝ ਜਵੇ।
ਨਹੀਂ ਨਹੀਂ, ਪੁੱਛਦਾ ਤਾਂ ਨਹੀਂ ਹੈਗਾ,
ਅੱਛਾ,
ਚੱਲ
ਕੜੀ ਬਣ ਜੂਗੀ ਜਿਹੜੇ ਹਿਸਾਬ ਨਾਲ ਬੱਦਲ ਹੋਏ ਵੇ ਵਿੱਕੀ।
ਨੂਣ ਮਿਰਚ ਦਾ ਸੰਦੀਪ ਲੱਗੀ ਵੀ ਪਾਉਣ, ਇਹਦਾ ਇੱਕ ਦੂਏ ਨੂੰ ਕਹਿਣ ਜੋਗਾ ਰਹਿਣੀ ਨਹੀਂ ਹੈਗਾ।
ਕਿੱਥੇ ਪਾਇਆ ਇਹਨੂੰ?
ਨਹੀਂ, ਬਾਅਦ ਚ ਪਾ ਦੇ ਜ਼ਿਆਦਾ। ਇਹ ਤਾਂ ਮਾੜਾ ਜਿਹਾ ਪਿਆਜ਼ ਭੁੰਨਣ ਨੂੰ ਆ, ਇਕੱਠੇ ਪਾ
ਸਰਦਾਰ ਜੀ ਐਨੀ ਗਰਮੀ ਕਰਕੇ।
ਹਾਂ, ਗਰਮੀ ਦੇ ਦੇਣਾ ਭਾਈ, ਗੱਲ ਏਦਾਂ।
ਹਾਂ ਅੱਛਾ ਨਾ ਜੈਸਮੀਨ ਆਈ ਹੈ।
ਟੰਗੇ ਆ ਜਾ ਤੈਨੂੰ ਪੁੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਲੱਗੀ ਹੈ ਜੀ ਕੜੀ ਬਣਨ। ਕੜੀ ਆ ਜਿਹੜੀ ਹੈਗੀ ਨਾ, ਇਹ ਜਿਹੜੇ ਸ਼ੂਗਰ ਵਾਲੇ ਆ ਉਹਨਾਂ ਵਾਸਤੇ ਬਹੁਤ ਲੋਟ ਹੈ, ਕਿਉਂਕਿ ਇਹਦੇ ਵਿੱਚ ਬੇਸਣ ਪੈਣਾ ਤੇ ਪੈਣੀ ਹੈ ਵਿੱਚ ਲੱਸੀ।
ਕੀ ਕਰਿਆ ਆ ਵਿੱਕੀ ਕੀ ਕਰਿਆ?
ਲੱਸੀ ਹੁੰਦੀ ਬਹੁਤ ਠੰਡੀ।
ਵਿੱਚੇ ਤੇ ਲਾ ਇਕੱਠੇ ਤੇ,
ਕਿਆ ਹੋ ਗਿਆ? ਦੇਖੀ ਰੌਲਾ ਪੈ ਗਿਆ।
ਆਲੂ ਪਕੌੜੇ ਬਣਾਉਣੇ ਇਹਨਾਂ ਦੇ।
ਇਕੱਠੇ ਤੇ ਸਾਰੇ ਕਿੱਥੋਂ ਤੁਸੀਂ
ਫਿਰ ਚੁਗਣੇ ਤੇ ਮੈਨੂੰ ਦਿਖਾ ਦਿੰਦੀ ਤੂੰ।
ਕਿਆ ਹੋ ਗਿਆ?
ਚੁਗਣੇ ਆ।
ਕਿਆ ਹੋ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣਾਈ ਤੇ ਛੱਡੀ ਨਾ, ਤੂੰ ਗੱਲ ਕਰ, ਉਧਰ ਗੱਲ ਕਰ।
ਇਹ ਅਸੀਂ ਬਣਾਏ ਤੇ ਕੱਲ ਪਕੌੜੇ,
ਹੂੰ
ਕੱਲ ਅਸੀਂ ਬਣਾਏ ਤੇ ਪਕੌੜੇ, ਠੀਕ ਹੈ।
ਹੂੰ
ਹਾਂ,
ਉਹਦੇ ਢਿੱਡ ਦੇ ਵਿੱਚ ਨੂੰ ਦੌੜੇ।
ਕਿਆ
ਨਹੀਂ, ਇਹ ਕੜੀ ਤਾਂ ਅੱਜ ਬਣੂਗੀ ਬਹੁਤ ਟੇਸਟੀ, ਇਹ ਗੱਲ ਦੀ ਮੈਨੂੰ ਪੂਰੀ ਗਾਰੰਟੀ ਆ ਵੀ
ਹੂੰ
ਵੀ ਹੱਥ ਲਾਤੇ।
ਵੀਰ ਜੀ ਦੇ ਲਾਗੇ ਹੱਥ, ਠੀਕ ਹੈ, ਇਹਨੂੰ ਹੱਥ ਲੱਗ ਗਏ ਜਦ ਵੀਰ ਜੀ ਦੇ, ਤਾਂ ਇਹ ਬਹੁਤ ਟੇਸਟੀ ਬਣੂਗੀ।
ਹੂੰ ਹੂੰ
ਤੁਸੀਂ ਦੇਖਦੇ ਜਾਇਓ, ਤੁਹਾਡੇ ਨਾਲੋਂ ਵੀ ਜ਼ਿਆਦਾ ਵਧੀਆ ਬਣਨੀ।
ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦਿਖਾਇਓ ਨਾ।
ਸਹੀ ਗੱਲ ਹੈ।
ਇਹ ਤਾਂ ਗੱਲ ਹੈਗੀ ਆ।
ਸਾਡੇ ਖਾਣ ਪੀਣ ਦਾ ਹੀ ਕੰਮ ਚੱਲਦਾ ਜੀ, ਅਸੀਂ ਰੌਣਕ ਲਾ ਰੱਖਦੇ ਹਾਂ।
ਆਪਸ ਚ ਲੜ ਲੁੜ ਕੇ ਇੱਕ ਦੂਜੇ ਦਾ ਦਿਲ ਦਿਖਾ ਦਿੰਦੇ ਸੀ, ਕਿਸੇ ਦਾ ਦਿਲ ਦਿਖਾਉਣ ਤੇ ਉਹ ਨਹੀਂ ਕਰਦੇ ਹੈਗੇ।
ਆਪਾਂ ਕਦ ਲੜਦੇ ਆ?
ਆਪਸ ਚ ਲੜ ਲੈਂਦੇ ਸੀ।
ਕਦ ਲੜੇ ਆ?
ਰੋਜ਼ ਤਾਂ ਵੀਡੀਓ ਤੇ ਲੜਾਈ ਚੱਲਦੀ ਹੈ।
ਉਹ ਤਾਂ ਨਾ ਹਾਸੀ ਮਜ਼ਾਕ ਹੈ, ਲੜਾਈ ਉਹ ਤਾਂ ਇੱਕ ਤਾਂ ਸਿਰ ਪੱਟ ਤਾਂ ਹੁੰਦੀ ਹੈ ਲੜਾਈ।
ਹਾਸੀ ਮਜ਼ਾਕ ਹੈ ਉੱਥੇ ਗੱਲਾਂ। ਇੱਥੇ ਸਿਰ ਪਾੜਨ ਪਰੇ ਫਿਰਦਾ।
ਅੱਛਾ, ਮੈਨੂੰ ਐਂ ਦੱਸ ਵੀ ਨੂਣ ਮਿਰਚ ਮਸਾਲਾ ਜਾਂ ਹੋਰ ਕੁਝ ਕਰਿਆ ਵਾ ਤੁਸੀਂ?
ਹਾਂ,
ਕਰਿਆ ਵਾ ਉਹ ਮਿਰਚ ਮੁਰਚ?
ਹਾਂਜੀ, ਮਿਰਚਾਂ ਹਰੀਆਂ ਆ ਪਈਆਂ ਜੀ, ਠੀਕ ਹੈ ਜੀ, ਆਲੂ ਉਹ ਪਏ ਆ, ਪਕੌੜੇ ਉਹ ਪਏ ਆ।
ਅੱਜ ਤੁਸੀਂ ਕੜੀ ਦੋ ਡੰਗ ਦੀ ਬਣਦੀ ਹੁੰਦੀ ਹੈ, ਇੱਕ ਡੰਗ 'ਚ ਖਾਓਗੇ ਤੁਸੀਂ, ਗਰੰਟੀ ਹੈ।
ਹਾਂਜੀ, ਉਹ ਤਾਂ ਖਤਮ ਕਰ ਦਿੰਦੇ ਨਿਆਣੇ ਪਤੀਲੇ।
ਇਹ ਚੀਜ਼ ਆ ਫਿਰ ਤੁਹਾਡੇ ਬਣਾਉਣ 'ਚ ਹੁਨਰ ਚਾਹੀਦਾ ਤੁਹਾਡੇ ਹੱਥ 'ਚ ਵੀ ਇੰਨੀ ਕੁ ਸਵਾਦ ਬਣਾਓ ਨਾ ਬੰਦਾ ਲੂਣ ਪੁੱਛੇ ਨਾ ਪੁੱਛੇ ਚਟਣੀ। ਹਾਂ ਪੁੱਤ,
ਵੀਰ ਜੀ ਐ ਤਾਂ ਨਾ ਕਹੋ, ਕਈ ਵਾਰ ਨਹੀਂ ਪੁੱਛਣ ਦਾ, ਕਦੇ ਕਦੇ ਘਟ ਜਾਂਦਾ, ਚੱਲ ਮੰਨਦੇ ਆਂ ਅਸੀਂ।
ਇਹ ਨਹੀਂ, ਇਹ ਨਹੀਂ, ਸਰਦਾਰ ਜੀ ਚੀਜ਼ ਇੰਨੀ ਸਵਾਦ ਬਣਾਉਂਦੇ ਆ, ਜੀ ਕਰਦਾ ਖਾਈ ਜਾਈਏ। ਮੈਂ ਅੱਜ ਤੇ ਨਾਂ ਇਹਨਾਂ ਦਾ ਹੀ ਲਿਖ ਦੋ ਵੀ ਤੁਸੀਂ ਉਹ ਚੀਜ਼ ਬਣਾਉਣੀ ਹੈ ਜੀ।
ਸਬਜ਼ੀ ਅੱਜ ਤੋਂ ਬਾਅਦ ਵੀਰ ਜੀ ਬਣਾਉਣਗੇ।
ਹਾਂ ਹੁਣ ਅੱਗੇ ਦੇ ਬਾਅਦ ਜਿਹੜਾ 7000 ਰੁਪਇਆ ਦੇਣਾ ਤੁਸੀਂ ਮੈਨੂੰ ਦਿਆ ਕਰਿਓ।
ਹੱਥ ਹੋ ਗਿਆ।
ਅੱਜ ਲੱਤਾ ਹੀ ਨਹੀਂ, ਅੱਜ ਲੱਤਾ ਹੀ ਨਹੀਂ।
ਹਾਂ, ਦਿੱਤਾ ਨਹੀਂ ਇਹਨਾਂ ਨੇ ਕੋਈ ਵੀ 7000 ਭਾਈ, ਉਹ ਡੀਲ ਖਤਮ ਹੋ ਗਈ ਹੁਣ 7000 ਵਾਲੀ ਨਾ, ਡੀਲ ਹੀ ਖਤਮ ਹੋ ਗਈ ਹੁਣ।
9000 ਆਉਣਾ ਕੱਲ 9 ਤਰੀਕ ਹੈ।
ਮੇਰੀ ਗੱਲ ਸੁਣੋ ਜੀ, ਮੇਰੇ ਹੱਥ ਖੜੇ, ਮੈਂ ਇੰਨੇ ਕੁ ਦੇ ਵਿੱਚ ਖਰਚਾ ਨਹੀਂ ਕਰ ਸਕਦੀ।
ਅੱਗ ਤਾਂ ਬਾਲ ਦੋ, ਗੱਲਾਂ ਘੱਟ, ਅੱਗ ਬਾਲ ਲਓ।
ਜੇ ਮੈਂ ਇਕੱਲੀ ਕਰਦੀ ਤਾਂ ਕੁਛ ਸ਼ਾਇਦ ਕਰ ਵੀ ਲੈਂਦੀ, ਪਰ ਮੇਰੇ ਵੱਸ ਦੀ ਗੱਲ ਨਹੀਂ।
ਮਤਲਬ ਸੁਖਵੀਰ ਨਹੀਂ ਕਰਨ ਦਿੰਦੀ ਤੇ ਸੰਦੀਪ ਨਹੀਂ ਕਰਨ ਦਿੰਦੀ, ਸੰਦੀਪ ਖਰਚਾ ਜ਼ਿਆਦਾ ਕਰਾਉਂਦੀ ਜ਼ਿਆਦਾ।
ਸੰਦੀਪ ਜ਼ਿਆਦਾ।
ਤਾਂ ਉਹਨੂੰ ਵੀ ਮੈਂ ਕਿਆ ਕਹਾਂ, ਉਹ ਕਿਹੜੇ ਆਪਣੇ ਪਰ ਕਰਦੀ ਹੈ, ਮੈਂ ਹੁਣ ਕਿਆ ਕਹਾਂ?
ਹਾਂ,
ਥੋੜੀ ਸਬਜ਼ੀ ਭਾਜੀ ਨਹੀਂ ਮੁੱਕਦੀ ਹੈਗੀ।
ਜਾਣੀ ਇਹਨਾਂ ਤੇ ਨਹੀਂ ਬਾਈ ਲੋਟ ਆਉਣਾ ਵੀ ਜੇ ਕਿਤੇ ਮੇਰੇ ਵਰਗਾ ਦਿਹਾੜੀ ਜਾਂਦਾ ਹੁੰਦਾ, ਮੇਰੇ ਤੇ ਇਹਨਾਂ ਨੇ ਸਿਰ ਦੇ ਵਾਲ ਚੁੱਕ ਦੇਣੇ ਤੇ ਕਦੇ ਵੀ ਆਹ ਚੀਜ਼ ਫਲਾਣਾ ਚੀਜ਼ ਦਾ।
ਨਹੀਂ ਨਹੀਂ
ਦਿਹਾੜੀਦਾਰ ਬੰਦੇ ਕੋਲ 7-8 ਹਜ਼ਾਰ ਰੁਪਏ ਬਚਦਾ ਬਸ।
ਨਹੀਂ, ਉਹ ਫੇਰ ਚੱਲ ਜਾਂਦਾ ਕੰਮ। ਹੁਣ ਆਪਣੇ ਸਬਜ਼ੀ ਕਹਿੰਦੇ ਜੀ ਵਧੀਆ ਬਣਾਤੀ ਇਹ। ਮੈਂ ਬਹੁਤ ਤੱਕ ਦਿਹਾੜੀਦਾਰ ਤਾਂ ਨੂਨ ਨਾਲ ਰੋਟੀ ਵੀ ਖਾ ਲੈਂਦਾ।
ਮੈਂ ਇਹਨੂੰ ਮਹੀਨੇ ਚ ਇਹੀ ਕਹਿੰਦੀ ਰਹੀ ਵੀ ਮਾੜਾ ਜਿਹਾ ਹੱਥ ਘੁੱਟ ਲਾ ਸੰਦੀਪ, ਜਿੱਥੇ ਚਾਰ ਮਿਰਚਾਂ ਪੈਂਦੀਆਂ ਉੱਥੇ ਦੋ ਤਿੰਨ ਪਾ ਲਾ, ਪਰ ਇਹ ਵੀ ਨਹੀਂ ਮੰਨੀ ਹੈਗੀ ਵੀ ਚੱਲਣ ਦੋ ਜੀ, ਚੱਲਣ ਦੋ, ਚੀਜ਼ ਵਧੀਆ ਬਣਾਓ।
ਉਹ ਤੁਹਾਨੂੰ 100 ਭੈਣਾਂ ਨੇ ਕਮੈਂਟ ਕਰਿਆ ਵੀ 7000 ਨਾਲ ਤੁਹਾਡਾ ਮਹੀਨਾ ਨਹੀਂ ਨਿਕਲਣਾ।
ਨਹੀਂ ਚੱਲਦਾ ਤਾਂ ਸਾਨੂੰ ਪਤਾ ਤਾਂ, ਸਾਡੀ ਕੋਸ਼ਿਸ਼ ਸੀ, ਸਾਨੂੰ ਵੀ ਪਤਾ ਵੀ ਨਹੀਂ ਚੱਲਣਾ ਤਾਂ।
ਹਾਂ ਹਾਂ ਹਾਂ
ਇਹ ਕੋਈ ਕਹਿਣ ਦੀ ਗੱਲ ਥੋੜੋ ਆ, ਤੇਰੇ ਪਾਸ ਵੀ ਅਸੀਂ ਨਵਾਂ ਘਰ ਪਾਇਆ ਵੀ ਹੁਣ ਚ ਲੱਗੇ ਚਲਾਉਣ, ਕਦੇ ਤਾਂ ਚਲਾਉਂਦੇ ਆ।
ਹਾਂ ਹਾਂ
ਮੇਰੇ ਮਾੜੇ ਜਿਹਾ ਆਏ ਤਾਂ ਵੀ ਚੱਲ ਮਾੜਾ ਜਿਹਾ ਹੱਥ ਬੋਝ ਲਈਏ ਵੀ ਚੱਲ ਕੋਈ ਗੱਲ ਨਹੀਂ, ਕੋਈ ਚੀਜ਼ ਬਣ ਜੂਗੀ। ਪਰ ਤੇਰੇ ਹੀਲੇ ਕਿੱਥੇ ਆ ਬਣਾਉਣ ਦੇ, ਆਪਣੇ ਵੀ ਪੈਸੇ ਮੰਗਦਾ ਖਰਚ ਕੇ।
ਹੂੰ। ਮੈਂ ਤਾਂ ਖਰਚਾ ਜਿਹੜਾ ਤੁਹਾਡੇ ਪੂਰਾ ਮੰਗੂਗਾ ਹੀ।
ਲੈ
ਵੀਰ ਜੀ ਸਾਨੂੰ ਦੇ ਦਿਓ ਫਿਰ ਅੱਜ 8000, 2000 ਵਿੱਕੀ ਦਾ ਵੀ ਦੇਣਾ।
ਲੈ ਫੜ, ਆ ਫੜ ਲੈ, ਦੇਤੀ ਤੈਨੂੰ।
ਬਾਈ ਮੇਰੀ ਗੱਲ ਸੁਣੋ, ਸੰਦੀਪ ਆਪਣੇ ਹੱਥ 'ਚ ਲਵੇ, ਮੈਂ ਨਹੀਂ ਕੁਛ ਵੀ ਕਹਿੰਦੀ ਹੈਗੀ, ਮੇਰੇ ਤਾਂ ਹੱਥ ਖੜੇ।
ਬਈ ਮੈਂ ਨਹੀਂ ਲੈਣੇ, ਚਾਚੀ ਫੜ ਲਓ।
ਹਾਂ, ਚੱਕ ਕਰ ਦੇ
ਹਾਂਜੀ, ਆਲੂ ਪਾ ਲੈ ਜੀ, ਪਾ ਲੈ, ਪਾ ਲੈ, ਅੰਦਰੇ ਰੱਖਿਓ ਭੈਣ ਜੀ।
ਲੈ ਗੇਰ ਦੇ ਵਿੱਚ ਦੂਆ ਸਮਾਨ ਹਰਾ ਹਰਾ ਪੀਲਾ ਜਿਹਾ ਗੇਰ, ਹਰਾ ਪੀਲਾ ਜਿਹਾ ਕਿਆ ਹੁਣ ਉੱਥੇ।
ਤੂੰ ਵੀ ਚਾਚੀ ਗੱਲ ਪਾ ਦੇ ਪੁੱਤ, ਉਹ ਪੁੱਤ ਤੂੰ ਵੀ
ਹਲਦੀ
ਹਾਂ, ਆ ਵੀ ਗੇਰ ਦੇਣੇ, ਦੂਆ ਵੀ ਗੇਰ ਦੇ।
ਉਹ ਪਕੌੜੇ ਦੋ ਭਾਈ
ਉਹ ਮਿਰਚਾਂ ਦੀ ਜਿਹਨੂੰ ਇੱਕੋ ਲੱਤ ਚੜ ਜਾਣੀ ਹੈ,
ਪਾ ਪਾ ਫਿਰ ਦੀਦੀ ਦੇ ਰੱਖ ਤੇ ਮਿਰਚਾਂ ਚੜ ਗਈਆਂ ਪਤਾ ਨਹੀਂ।
ਨਾ ਹੁਣ ਤਾਂ ਬਾਹਰ ਆ, ਹੁਣ ਨਹੀਂ ਚੜਦੀ, ਅੰਦਰ ਹੁੰਨੀ ਫੇਰ ਹੁੰਦਾ।
ਚੱਲ ਬਸ ਬਹੁਤ ਆ, ਬਸ ਬਸ ਰਹਿਣ ਦੇ, ਰੰਗ ਲਵਾਉਣਾ
ਇਹ ਰੰਗ ਨਹੀਂ ਦਿੰਦੀ।
ਐ ਸ਼ੁਭੂ,
ਵੀ ਨਹੀਂ।
ਕਰਨ ਨੂੰ ਚਿੱਟੀ ਚਿੱਟੀ ਪਸੰਦ ਨਹੀਂ।
ਉਹ ਚੱਲ ਪਾ ਦੇ ਫਿਰ ਤਾਂ ਤੂੰ ਹਟਦੀ ਨਹੀਂ ਗੱਲ ਮੰਨ।
ਐ ਸ਼ੁਭਰੀਤ,
ਆ ਪਾ ਦਾ ਮਾੜੀ ਜੀ।
ਕਿਆ ਚੀਜ਼ ਹੈ? ਪਾ
ਸ਼ੁਭਰੀਤ ਉਰੇ ਆ,
ਪਾ ਦੇ, ਇੰਨੀ ਕੁ ਨਾਲ ਕਿਆ ਵਧਣਾ ਕਿਆ ਘਟਣਾ।
ਦੇ ਗੇਰ ਦੇ।
ਉਰੇ ਆ।
ਇੱਧਰ ਦੇਖ, ਆ ਦੇਖ ਲੈ ਫੜ, ਇੱਧਰ ਦੇਖ ਦੀਦੀ, ਮੇਰੇ ਪਾਪਾ ਹੈ ਨਹੀਂ ਹੈਗੇ।
ਥੋੜਾ ਜਿਹਾ ਪਾਣੀ ਜ਼ਿਆਦਾ ਨਾ ਪਾਈ।
ਫੜ ਲਓ, ਫੜ ਲਓ ਮੇਰੇ ਪਾਪਾ।
ਚੱਲ
ਅਭੀ ਬਣਾਇਓ ਕੋਲੇ ਪਕੌੜੇ ਚੁਕਣੇ ਆ।
ਕਿਆ ਹੋ ਗਿਆ?
ਆ ਚੁੱਕਿਓ ਪਕੌੜੇ। ਮੈਂ ਤੁਹਾਨੂੰ ਕਿਹਾ ਵੀ ਚੜਦੀ ਆ ਤੁਹਾਨੂੰ।
ਮੈਂ ਕਹਿੰਦੀ ਸੀ ਵੀ ਆਹ ਆਪਾਂ ਆਲੂ ਪਕੌੜੇ ਬਣਾ ਲਾਂਗੇ,
ਵਿੱਚ ਜਿਹੜੇ ਦੂਏ ਪਕੌੜੇ ਪਏ ਆ ਉਹਨਾਂ ਦਾ ਥੋੜਾ
ਵਿੱਚ ਜਿਹੜੇ ਪਿਆਜ਼ ਵਾਲੇ ਆ ਉਹ
ਆਹ ਕੱਢ ਲੈਂਦੇ ਆ।
ਨਹੀਂ, ਹੁਣ ਨਹੀਂ ਖੱਟੇ ਹੋਣੇ ਹੈਗੇ, ਜਦ ਮੈਂ ਰਾਜਮਾ ਧਰੇ ਤੇ ਕਰੇ ਤੇ। ਇਹ ਨਹੀਂ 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 ਖਰਾਬ ਹੋਣਾ।
ਉਹ ਸਾਰੇ ਹੀ ਪਾ ਲਓ ਵਿੱਚ।
ਹਾਂ ਇਹ ਸੰਦੀਪ ਆ ਕੇ ਵੀ ਤੂੰ
ਪਤਾ ਨਹੀਂ ਹੁਣ ਕਿਆ ਹੈ।
ਪਾਣੀ ਪਾਣੀ ਥੋੜੀ
ਚੱਲ ਪਾ ਵਿੱਚ ਆਲੂ ਵੀ ਭੁੰਨ ਦੋ, ਭੁੰਨ ਦੋ ਸਾਰਾ ਕੁਛ। ਫੋਨ ਹੋ ਗਿਆ ਗਰਮ, ਹੁਣ ਫੋਨ ਨੂੰ ਫਰਿੱਜ ਚ ਲਾ ਕੇ ਆਉਣਾ ਪੈਣਾ ਮੈਨੂੰ।
ਇਹ ਐਂ ਕਰ ਲੈ ਫੜ।
ਕੁਛ ਲੈ ਕੇ ਕੀ ਮੇਰੇ ਵਿੱਚ ਜਾਣਾ।
ਰੀਤ ਲੱਗੀ ਵੀ ਜੀ ਇੱਧਰ ਬੂਟਿਆਂ ਨੂੰ ਪਾਣੀ ਪਾਉਣ ਜੀ। ਇਹ ਵੀ ਵਿਚਾਰੇ ਗਰਮੀ ਨੇ ਮੱਤ ਜੀ ਮਾਰਤੀ ਇਹਨਾਂ ਦੀ, ਧੁੱਪ ਸਿੱਧੀ ਪੈਂਦੀ ਇਹਨਾਂ ਪਰ।
ਪਰਸੋਂ ਤੋਂ ਦੇਖਿਆ ਹੋਣਾ। ਉਹ ਵਿਦੇਸ਼ ਚ ਆ ਹੁੰਦਾ ਗੋਆ ਚ।
ਕਿਆ ਹੋ ਗਿਆ, ਕਿਆ ਰੌਲਾ ਹੋ ਗਿਆ ਤੁਹਾਡਾ ਹੁਣ?
ਸਾਡੀ ਆਪਣੀ ਕੋਈ ਗੱਲ ਆ
ਹੂੰ। ਕਿਆ ਹੋ ਗਿਆ?
ਨਾ ਤਾਂ ਤੁਹਾਡੇ ਦਰਵਾਜ਼ੇ ਠੀਕ ਹੋਏ ਆ, ਨਾ ਹੋਇਆ ਸ਼ੀਸ਼ੇ ਠੀਕ।
ਹਾਂ,
ਨਾ ਕੋਈ ਭਾਈ ਆਉਂਦਾ ਵੀ ਅਸੀਂ ਸਰਵਿਸ ਵਾਲਾ ਨਹੀਂ ਕੋਈ ਆਇਆ।
ਸਾਡਾ ਕੰਮ ਤਾਂ ਐਂ ਦਿਖਾਉਂਦੇ ਫਿਰਦੇ ਨੇ, ਕੰਮ ਨਹੀਂ ਕਰਦੀਆਂ ਜੀ,
ਹਾਂ
ਮੈਂ ਤਾਂ ਕਦੇ ਕਿਹਾ ਹੀ ਨਹੀਂ, ਮੈਂ ਤਾਂ ਕਿਹਾ ਹੀ ਨਹੀਂ ਕਦੇ ਵੀ ਤੁਸੀਂ
ਚਾਹ ਪੀਦੀਆਂ ਜੀ।
ਬਸ ਕਰੇ ਰੇ, ਬਸ ਕਰੇ ਰੇ, ਤੂੰ ਤਾਂ ਕਈ ਵਾਰ ਇੰਨਾ ਗੰਦਾ ਵਰਡ ਬੋਲ ਦਿੰਦਾ ਮੈਂ ਚਾ
ਕੰਮ ਨਹੀਂ ਕਰਦੀਆਂ। ਲੈ ਲਓ, ਹੈਗੀਆਂ, ਉਹ ਖੜੀ ਆ ਥੱਲੇ ਮੈਂਸ, ਉੱਥੇ ਖੜੀ ਆ, ਹੈਗੀ ਆ ਆਪਣੇ ਕੋਲ।
ਲੈ। ਹਾਂ ਨਹੀਂ ਮੇਰੀ ਗੱਲ ਸੁਣੋ, ਇੱਧਰ ਬਾਥਰੂਮ ਵਾਲਾ ਦਰਵਾਜ਼ਾ ਜਿਹੜਾ ਉੜਿਆ ਤਾਂ ਥੋੜਾ ਹਨੇਰੀ ਚ ਕਰਵਾ ਦਿਓ ਇਹਨੂੰ ਠੀਕ ਹੈ।
ਕਰਵਾ ਦੂੰਗਾ, ਕਰਵਾ ਦੂੰਗਾ ਵੀਰ।
ਕਦ ਕਰਵਾਉਣਾ ਹੈ?
ਕਦ
ਕਿਹੜਾ ਦਿਨ ਆਉਣਾ?
ਪਹਿਲਾਂ ਮੈਂ ਸੀਸੇ ਵਾਲੇ ਨੂੰ ਲੱਗਿਆ ਫੋਨ ਕਰਨ, ਤੁਹਾਡੇ ਸਾਹਮਣੇ ਕਹਿ ਦੇਣਾ।
ਉਹ ਏਸੀ ਦਾ ਉਹ ਪੱਟੀ ਮੇ ਸੋਈ ਪਿਆ, ਨਾ ਕੋਈ ਸੀਸਾ।
ਆ ਸੀਸੇ
ਉਹ ਮੇਰੇ ਰੇਤੀ ਆਉਣੀ ਆ, ਫੇਰ ਚੱਲ ਅੰਦਰ।
ਕਿਆ ਕਰੀਏ ਦੱਸ।
ਲੈ, ਸ਼ੁਰੂ ਹੋ ਗਿਆ ਕੰਮ ਇਹਨਾਂ ਦਾ।
ਨਹੀਂ ਇੱਕ ਵਾਰ ਮਾੜੀ ਜੀ ਕਹਾ ਆ ਗਈ ਉਹਨੇ
ਆ ਇਹਨਾਂ ਨੂੰ ਤਾਂ ਘੱਟ ਸੀ
ਇਹ
ਫੇਰ ਕਰਾ ਦੇਣਾ।
ਤੂੰ
ਤੁਸੀਂ ਬਸ ਕੁਝ ਹੋਰ ਹੈ ਕਿ ਨਹੀਂ ਤੁਹਾਡੇ ਦਿਮਾਗ ਦੇ ਵਿੱਚ ਕੋਈ ਚੱਜ ਦੀ ਗੱਲ ਹੈ?
ਸਾਡੇ ਸਮਾਨ ਚ
ਉਹ ਫੇਰ ਘਰ ਦੇ ਵਿੱਚ
ਕਲੇਸ਼ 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 ਕਲੇਸ਼, ਆਹ ਨਹੀਂ ਹੋਇਆ ਬਾ, ਉਹ ਨਹੀਂ ਹੋਇਆ, ਫਲਾਣਾ ਨਹੀਂ ਹੋਇਆ, ਢਿਮਕਾ ਨਹੀਂ ਹੋਇਆ ਬਾ।
ਗੱਲ ਸੁਣੋ, ਅਸੀਂ ਆਪਣਾ ਘਰ ਸਮਝਦੇ ਹਾਂ, ਜੇ ਸਾਡਾ ਘਰੇ ਨਹੀਂ ਸੁਧਰੂਗਾ ਸਾਨੂੰ ਕੀ ਚੰਗਾ
ਹਾਂ
ਫਿਰ ਤੁਸੀਂ ਰੌਲਾ ਪਾਉਣਾ ਦੁਨੀਆ ਦੇ ਵਿੱਚ ਪੂਰਾ ਆਲੇ ਦੁਆਲੇ।
ਲੱਗੂਗਾ? ਉਹ ਸੋਫਿਆਂ ਨੂੰ ਗੱਦੀਆਂ ਨੀ ਲੱਗੀਆਂ ਹਾਲੇ ਤੱਕ ਆਪਣੇ।
ਯਾਰ ਕਿਆ
ਹਾਏ ਰੱਬਾ, ਕੋਈ ਆ ਰਹਿ ਗਈ ਦੀ ਬਸ ਇੱਕ ਗੱਲ ਬਸ ਸੋਫਿਆਂ ਨੂੰ ਗੱਦੀ ਵਾਲੀ।
ਹੋਰ ਆ ਦੋ ਤਿੰਨ ਧੀਏ ਸਾਲ ਲੱਗਣਾ, ਚੌਥਾ ਰੀਤ ਨੂੰ ਵੀ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਪੈਸੇ ਦੇਣ ਨੂੰ ਤਿਆਰ ਆ, ਤੁਸੀਂ ਸੀਸੇ ਲਵਾ ਕੇ ਦਿਖਾਓ ਕੱਲ ਨੂੰ, ਭਾਵੇਂ ਵੱਧ ਪੈਸੇ ਦੇ ਦਿਓ।
ਕੱਲ
ਮੈਂ ਤੁਹਾਨੂੰ ਪੈਸੇ ਦੇਣ ਨੂੰ ਤਿਆਰ ਆ, ਜਿਹੜਾ ਦਰਵਾਜ਼ਾ ਲਵਾ ਕੇ ਦਿਖਾਓ, ਕਿਤੇ ਲਵਾਉਣਾ ਨਹੀਂ।
ਪਤਾ ਕਿਆ ਗੱਲ ਹੈ, ਲਵਾਉਣੇ ਤਾਂ ਅਸੀਂ ਅੱਜ ਲਵਾ ਅੱਜ ਲਵਾ ਦੀ, ਇੱਕ ਮਿੰਟ, ਅੱਜ ਲਵਾ ਦਈਏ।
ਆਪਾਂ ਪੈਸੇ ਹੀ ਦੇ ਸਕਦੇ ਮਿਸਤਰੀ ਨੂੰ, ਕਹਿ ਸਕਦੇ ਹੁਣ ਉਹ ਆਉਣਾ ਨਹੀਂ ਆਉਣਾ ਤਾਂ ਉਹਦੀ ਮਰਜ਼ੀ ਆ।
ਸਾਡਾ ਬੰਦਾ ਨਹੀਂ ਚੱਜਦਾ ਆ, ਬੰਦਾ ਨਹੀਂ ਚੱਜਦਾ, ਘਰ ਤੇ ਬਾਹਰ ਘਰ ਦੇ ਬਾਹਰ।
ਲੈ ਲਓ। ਮੈਂ ਤਾਂ ਥੱਪੜ ਮਾਰ ਕੇ ਲਿਆਉਣਾ ਕਿਸੇ ਨੂੰ ਉਰੇ, ਅਗਲੇ ਹਰ ਸਾਰੇ ਮਿਸਤਰੀਆਂ ਕੋਲ ਕੰਮ ਹੈ।
ਮੈਂ ਆਏ ਹੈਰਾਨ ਆ ਵੀ ਤੁਹਾਡੇ ਕਿਉਂ ਨਹੀਂ ਆਉਂਦੇ ਮਿਸਤਰੀ, ਕਿਉਂ ਤੁਹਾਡੇ ਹੀ ਨਹੀਂ ਆਉਂਦੇ?
ਲੈ ਲਓ।
ਫਿਰ ਅਸੀਂ ਪੈਸੇ ਰੱਖਦੇ ਕਿਸੇ ਸਗੋਂ ਸਾਡੇ ਲੈ ਕੇ ਦੌੜ ਕੇ ਦੇਖਦੇ
ਹਾਂ ਹਾਂ
ਮੈਨੂੰ ਕਿਆ ਪਤਾ ਹੁਣ ਆ।
ਮਿਸਤਰੀ ਪੈਸੇ।
ਤੁਹਾਡੇ ਨਾ ਤੁਸੀਂ ਨਰਮਾਈ ਵਰਤਦੇ ਅਗਲੇ ਨਾਲ।
ਹੁਣ ਜੇ ਮਤਲਬ ਗਾਲਾਂ ਕੱਢਣ ਦੇ ਘਰ ਮੂਹਰੇ ਜਾ ਕੇ ਹੈ ਨਾ ਵੀ ਤੂੰ ਹਰਾਮ ਦੇ ਆਇਆ ਕਦੇ ਨਹੀਂ ਸਾਡੇ ਫਲਾਣਾ ਟੀਮ ਕੰਮ ਕਾ ਹੈ।
ਹੂੰ
ਉਦੋਂ ਦੇ ਤੁਹਾਨੂੰ ਮਿਸਤਰੀ ਕਹਿੰਦਾ ਮੈਂ 8 ਵਜੇ ਨੂੰ ਆਇਆ, ਫਿਰ 7 ਵਜੇ ਨੂੰ ਆਇਆ, ਅੱਜ 2-3 ਦਿਨ ਹੋ ਗਏ।
ਬੇਸਣ ਹੋ ਪਿਆ।
ਇਹਨੂੰ ਦੇਖ ਲਓ, 4 ਦਿਨ ਦਿੱਤੇ ਤੇ ਪੰਜਵਾਂ ਦਿਨ ਅੱਜ ਉਹ ਨਹੀਂ ਆਇਆ।
ਆ ਦਰਵਾਜ਼ੇ ਵਾਲੇ ਨੂੰ ਇੱਕ ਦਿਨ ਦਿੱਤਾ ਤਾਂ ਰਾਤ ਨੂੰ ਆਉਣਾ, ਸਵੇਰੇ ਆਉ ਫਿਰ।
ਹਾਂ ਹਾਂ,
ਹੁਣ ਅਸੀਂ ਕਰੀਏ ਕਿਆ, ਨਹੀਂ ਆਇਆ
ਕਰੀਏ ਕਿਆ, ਨਹਿਰ 'ਚ ਛਾਲ ਮਾਰਦੀ ਹੈ ਕਿ ਕੋਠੇ ਪਰ ਤੁਰ ਤੇ ਛਾਲ ਮਾਰਦਾ
ਉਹਨੂੰ ਕਹ ਦੱਸੋ ਵੀ ਸਾਨੂੰ ਡੰਡੇ ਲੈ ਕੇ ਚੱਲਣਾ
ਉਹ ਜਾਓ ਅਗਲੇ ਦੇ।
ਹੈ? ਉਹੀ ਮੇਰੀ
ਜੀ, ਪੰਚਾਇਤ ਕਰਦੀ ਉਹਦੇ ਪਰ ਜਾ ਕੇ।
ਨਹੀਂ, ਤੁਹਾਡੇ ਨਾਲੇ ਕਾਤੇ ਤੁਹਾਡੇ ਨਾਲ ਕਿਉਂ ਹੁੰਦਾ ਹੈ?
ਅਸੀਂ ਕਿੱਥੇ ਛਾਲ ਮਾਰੀ?
ਚੀਜ਼ਾਂ ਲੱਗ ਪਾਸ ਵੀ ਠੀਕ ਹੁੰਦੀਆਂ।
ਅਚਾਰ ਦੇ ਨਾਲੇ ਮਸਾਲਾ ਲੈ ਆਇਓ, ਅਚਾਰ ਪਾਉਣਾ।
ਨਾਲ
ਸਾਨੂੰ ਕਿਆ ਪਤਾ ਅਗਲੇ ਦੋ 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 ਮਹੀਨੇ ਦੇ ਡੀਕਦੇ ਉਹਨਾਂ ਨੂੰ।
ਉਹ ਬੱਸ ਕਰੋ, ਬੱਸ ਕਰੋ, ਬੱਸ ਕਰੋ, ਪਤਾ ਮੈਨੂੰ।
ਇਹ ਪਾ ਦੇ ਆ ਪਕੌੜੇ ਜਿਹੇ ਪਾ ਦੇ ਵਿੱਚ ਕੁੜੀ, ਐਨੇ ਕੁ ਪਕੌੜਿਆਂ ਨਾਲ ਸਰੂਗੀ ਕੰਮ।
ਇੰਨੇ ਪਕੌੜੇ ਬੱਲੇ।
ਬਹੁਤ ਆ। ਆਹ ਕੜੀ ਪਾ ਦੋ, ਆਲੂ ਬਹੁਤ।
ਆਲੂ ਵੀ
ਕੜੀ ਪਾ ਦੋ
ਉਹ ਬੇਸਣ ਪਾ ਦੋ।
ਪਏ ਆ।
ਫਟਾਫਟ।
ਤੂੰ ਕਿਹਨੂੰ ਫੋਨ ਮਾ ਲੱਗਾ ਪਤਾ ਬਾਈ ਮਿਲਾਉਣਾ ਯਾਰ?
ਉਹ ਆ ਨੂੰ ਐ ਸੀਸੇ ਵਾਲਿਆਂ ਨੂੰ ਉਹ ਚੱਕਦਾ ਹੀ ਨਹੀਂ, ਇਹਨੂੰ ਪਤਾ ਨਹੀਂ ਕਿਆ ਹੋਇਆ ਵਾ।
ਅੱਛਾ ਅੱਛਾ,
ਇਹਨੂੰ ਤੁਸੀਂ ਐ ਕਿਹਾ ਤਾਂ ਉਹ ਪਤਾ ਨਹੀਂ ਕਹਿੰਦਾ ਮੇਰਾ ਮੋਟਰਸਾਈਕਲ ਖਰਾਬ ਆ, ਕਹਿੰਦਾ ਮੈਂ ਆ ਕੇ ਲੈ ਜਾਊਂਗਾ।
ਤੇ ਤੂੰ ਕਿਆ ਕਰਦੀ ਫਿਰਦੀ
ਉਹਨੇ ਕਰ ਕਿਹਾ ਦਿਮਾਗ ਉਹੀ ਖਰਾਬ ਝੂਠੇ।
ਪਤਾ ਨਹੀਂ
ਦੇਖ ਲਿਓ, ਦੇਖ ਲਿਓ, ਦੇਖ ਲਿਓ। ਲੈ ਆਪਣੇ ਤੇ ਕੋਈ ਉਹ ਨਹੀਂ ਹੋਇਆ, ਆਪਣੀ ਤੇ ਹੋਈ ਹੈ ਨਾ ਗੱਲ। ਲੈ ਦੇਖੋ ਬਈ ਭਾਈ ਕਿਆ ਕਹਿੰਦਾ।
ਹੈ?
ਪਾਣੀ
ਘੱਟ ਪਾਈ, ਘੱਟ।
ਫੋਨ ਨਹੀਂ ਚੱਕਦਾ ਉਹ। ਲੈ ਹਾਂ ਹਾਂਜੀ, ਕਿਆ ਕਰਦੇ ਮੈਡਮ ਜੀ ਤੁਸੀਂ?
ਇਹ ਧੋਲਾ ਨੂੰ ਆਏ ਕਰਕੇ ਧੋਲਾ ਦੇਖ ਤੂੰ
ਇਹ ਜਸਮੀਨ ਨੇ ਸਿਖਾਈ ਵੀ ਆ ਵੀ ਆਏ ਬੂਟਿਆਂ 'ਚ ਪਾਣੀ ਪਾਈ।
ਬੂਟਾ ਤਾਂ ਕੋਈ ਰਿਹਾ ਨਹੀਂ ਹੈਗਾ, ਬੂਟਾ ਦੱਸ ਹੈ ਹੈਗਾ। ਸਤਿ ਸ੍ਰੀ ਅਕਾਲ ਬੁਲਾ ਦੇ ਮੈਂ ਸਾਰਿਆਂ ਨੂੰ। ਹਾਂ, ਕਿੰਨਾ ਪਾਣੀ ਪਾਤਾ? ਹਾਂ, ਆ ਪਾਤਾ।
ਐ ਸ਼ੁਭਰੀਤ,
ਇੰਨੀ ਕਾਮੀ ਆ ਤੂੰ,
ਨੂਨ ਦੀ ਜਿਹੜੀ ਤਾਂ
ਤੈਨੂੰ ਤਾਂ ਆਪਣਾ ਆਪਣਾ ਲਾਹਾ ਪਿਆ ਵਾ। ਆਹ ਕਿਆ ਕਰਦੀ ਆ? ਇਹਦੇ ਚੋਂ ਨਹੀਂ ਨਿਕਲਣਾ, ਟੂਟੀ ਚ ਤੋਂ ਲਿਆ। ਬੂਟੇ ਤਾਂ ਇੱਕੜੀ ਖਤਮ ਕਰ ਦੇਣੇ ਤਾਂ ਉਹ। ਇਹਦੇ ਚੋਂ ਪਾਣੀ ਨਹੀਂ, ਇਹਦੇ ਚੋਂ ਪਾਣੀ ਨਹੀਂ ਨਿਕਲਣਾ ਪੁੱਤ, ਤੂੰ ਆਪਣਾ ਲਿਆ ਜਾ, ਹੋਰ ਪਾਣੀ ਭਰ ਲਿਆ ਟੂਟੀ ਚ।
ਸ਼ੁਭਰੀਤ, ਇਹ ਇੱਧਰ ਦੇਖ ਮੇਰੇ ਪਾਪਾ।
ਆ ਦੇਖ ਲਓ ਕੜੀ ਬਣ ਗਈ, ਦੇਖ ਲੈ। ਉਹੀ ਕਹੀ ਜਾਂਦੇ 4 ਦਿਨ ਚ ਕੜੀ ਬਣਦੀ, 5 ਦਿਨ ਚ ਕੜੀ ਬਣਦੀ। ਲੈ ਆ ਦੇਖ ਤਾਂ ਲੈ, ਆ ਲੈ ਤੁਸੀਂ 4-5 ਦਿਨ ਲਾ ਦੇ ਕੜੀ ਬਣਾਈ ਬਰੀ ਮਾਰੀ।
ਹਾਂ, ਕਿੱਦਣ ਕਿਹਾ ਸੀ?
ਚੌਲ ਲਿਆਓ, ਚੌਲ ਚੂਲ ਕਿੱਥੇ ਲਿਆਓ?
ਤੁਸੀਂ ਤਾਂ ਹੱਥ ਹੀ ਲਾ ਦਿੰਦੇ ਸੀਸੇ ਲਾਉਣ ਨੂੰ, ਹਾਲੇ ਤੱਕ ਆਏ ਨਹੀਂ ਭਾਈ।
ਹਾਂ, ਕੜੀ 4-5 ਦਿਨ ਚਲਾਉਂਦੀਆਂ ਸੀ। ਹਾਏ, ਮੇਰੇ ਤਾਂ ਦੱਸ ਕਿ ਭੁੱਖੇ ਰਹਿ ਜਾਂਦੇ।
ਹੁਣ ਧਿਆਨ ਰੱਖੋ ਮਾੜਾ ਜਿਹਾ, ਅੱਗ ਦਾ ਧਿਆਨ ਰੱਖਿਓ। ਮਾਮੀ ਦਾ ਫੋਨ ਆਉਂਦਾ ਤੇ ਪਹਾੜ ਤੋਂ ਮਾੜੀ ਜਿਹੀ ਗੱਲ ਕਰ ਲਵਾਂ ਉਹਦੇ ਨਾਲ ਮੈਂ।
ਹੂੰ ਹੂੰ
ਮਾਮੀ ਸਤਿ ਸ੍ਰੀ ਅਕਾਲ।
ਹੂੰ
ਆ ਪਾਣੀ ਉਹ ਦੇਖ ਲਓ ਤੁਹਾਡੀ ਕੁੜੀ ਨੇ।
ਵਧੀਆ ਕੰਮ ਲੱਗੀ ਵੀ ਨਹੀਂ ਉਹਨੇ ਉੱਥੇ ਡੋਲਣਾ ਤਾਂ ਹੁਣ ਕੰਮ ਤਾਂ ਲੱਗੀ ਵੀ ਆ। ਹੋ ਆਪਣਾ ਪਾਣੀ ਬੂਟੇ 'ਚ ਪਾਉਂਦੀ ਆ।
ਆ ਦੇਖ, ਦੇਖੀ ਨੇ ਹੁਣ ਟੂਟੀ ਬੰਦ ਕਰੀ ਹੈ। ਦੇਖ ਦੇਖ ਦੇਖੀ ਕੀ ਬੋਲਦੀ ਆ।
ਮੈਡਮ ਜੀ ਬੰਦ ਕਰ ਦਿਓ, ਭਰ ਗਿਆ ਡੱਬਾ, ਟੂਟੀ ਬੰਦ ਕਰ ਦਿਓ। ਪਾਣੀ ਕਾਹਨੂੰ ਬਰਬਾਦ ਕਰਿਆ ਜੀ? ਟੂਟੀ ਬੰਦ ਕਰ ਦੇ, ਚੱਲ ਕਰ ਬੰਦ, ਚੌਟ ਨਹੀਂ ਕਰਨੀ, ਟੂਟੀ ਬੰਦ ਕਰ, ਕਰ ਦੇ ਬੰਦ। ਚਲੋ ਭਰ ਗਿਆ ਡੱਬਾ, ਜਾ ਪਾ ਹੁਣ ਬੂਟਾਂ 'ਚ ਪਾਣੀ, ਚੱਲ ਗਿਆ। ਚੱਲ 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 ਚੱਲ, ਛੇਤੀ ਕਰ, ਤਿਲਕ ਨਾ ਜਾਈਂ।
ਹਾਏ ਹਾਏ, ਪਾਣੀ ਪਾਣੀ, ਹੌਲੀ ਚੱਲ ਪਾ।
ਹੌਲੀ ਹੌਲੀ ਵਾਲਾ ਕੰਮ ਕੋਈ ਨਹੀਂ, ਹੁਣ ਡੱਬਾ ਹੀ ਜ਼ਿਆਦਾ ਭਰ ਗਿਆ ਸੀ, ਕਿਆ ਕਰੀਏ? ਹੋ
ਲੈ, ਮੂੰਹ ਦੇ
ਐਨਾ ਮਾਮਾ, ਐਨਾ ਮਾਮਾ।
ਕਰਾ ਦੂ ਤਸੱਲੀ ਅੱਜ।
ਵੰਡ ਕੇ ਪਾਉਂਦੀ ਆ ਵੀ ਉਹਦੇ 'ਚ ਪਾਉਣਾ ਅੱਧਾ, ਉਹਦੇ 'ਚ ਪਾਉਣਾ। ਇਹਦੇ 'ਚ ਨਹੀਂ ਪੁੱਤ, ਇਹਦੇ 'ਚ ਪਾ ਦੇ, ਇਹਦੇ 'ਚ ਫੁੱਲ ਹੈਗਾ। ਇੱਧਰਲੇ ਤੇ ਗਾਹਾਂ ਵਾਲੇ 'ਚ ਪਾ ਦੇ, ਇਹ ਇਹਦੇ 'ਚ ਪਾ ਦੇ ਸਾਰਾ। ਲੈ, ਜਿਹਦੇ 'ਚ ਪਾਉਣਾ ਤਾਂ ਉਹਦੇ 'ਚ ਪਾਇਆ ਨਹੀਂ।
ਚੱਲ ਕੋਈ ਨਾ, ਹੁਣ ਚੌਲ ਚੂਲ ਬਣਾ ਲਈਏ ਨਾਲੇ। ਚੌਲ ਚੂਲ।
ਬਣ ਜੂਗੇ ਚੌਲ, ਹਜੇ ਸੂਰਜ ਉਹ ਖੜਾ ਸਿਰ ਪਰ। ਹੋ
ਡੰਗਰ ਬੱਛਾ ਚੋਈਏ।
ਡੰਗਰਾਂ ਦਾ ਮੈਂ ਤਾਂ ਕੰਮ ਨਿਬੇੜਿਆ, ਪਾਣੀ ਪਿਲਾ ਕੇ, ਨਲਾ ਕੇ, ਕੱਖ ਪਾ ਤੇ ਸ਼ਾਮ ਤੱਕ ਦਾ। ਕਿਆ ਹੋ ਗਿਆ ਪੁੱਤ? ਕਿਆ ਹਾਏ, ਮਿੱਟੀ ਪਾ ਲਿਆ ਵਿੱਚ, ਗੰਦਾ ਬੱਚਾ ਇਹ।
ਮਿੱਟੀ ਆ ਤੇਰੀ ਆ।
ਆਏ ਬਿੱਬੜ ਗਏ ਸਾਰੇ।
ਧੋ ਦੂ ਤਾਂ ਧੋ ਕੇ ਲੈ ਕੇ, ਨਾਲੇ ਆਪਣੇ ਹੱਥ ਧੋ ਕੇ ਲੈ, ਨਾਲੇ ਪੈਰ ਜੱਗ ਆ ਵੀ ਲੈ ਜਾ, ਧੋ ਦੇ ਇਹਨਾਂ ਨੂੰ ਉੱਥੇ, ਮੈਂ ਆ ਗਈ।
ਹੁਣ ਤੇਰੇ ਨਾ ਕੜੀ ਦੇ ਵਿੱਚ ਕੜਛੀ ਘੁੰਮਣੀ ਹੁਣ ਆਹ ਟਾਈਮ ਹੈ।
ਹਾਂਜੀ ਹਾਂ, ਬਸ ਮੈਂ ਸਮਾਨ ਵੀ ਚੱਕਾਂ ਹਾਲੇ ਦਾਲੇ ਵਾਲਾ, ਨਾਲੇ ਕੜਛੀ ਫੇਰ।
ਇਹਨੂੰ ਕਹਿੰਦੇ ਆਹੀ ਟਾਈਮ ਇਹਨੂੰ ਇਹਦੇ ਬੱਤ ਸੰਭਾਲਣੇ ਦਾ ਹੁੰਦਾ ਇਹਦਾ।
ਬਹਿ ਜਾਓ ਤੁਸੀਂ ਮਾੜਾ ਜਿਹਾ ਕੋਲ, ਮਾੜਾ ਜਿਹਾ ਮੈਂ ਸਮਾਨ ਢੋ ਦਾਂ।
ਆਹੀ ਟਾਈਮ ਤੁਸੀਂ ਆਪਾਂ ਖਿਸਕ ਚੱਲੇ। ਸਮਾਨ ਹੀ ਬਹੁਤ ਇਕੱਠਾ ਹੋ ਗਿਆ ਬਾਹਰ। ਜਿਹੜੀ ਚੁੱਲ੍ਹੇ ਪਰ ਕੜੀ ਬਣਦੀ ਜੀ ਤੇ ਗੈਸ ਪਰ ਸਵਾਦ ਨਹੀਂ ਆਉਂਦਾ ਉਹਦਾ।
ਹਾਂ, ਇਹ ਗੱਲ ਤੁਹਾਡੀ 16 ਆਨੇ ਸੱਚੀ ਹੈ।
ਹਾਂ, ਇਹਨੇ ਹੁਣ ਥੱਲੇ ਲੱਗਣਾ ਸ਼ੁਰੂ ਹੋਣਾ ਬੇਸਣ ਨਾਲ ਕਾੜਾ ਜਾਓ।
ਬਸ ਜਦੇ ਮੈਂ ਚੌਲ ਧਰ ਦੇਣੇ ਆ, ਰੋਟੀ ਬਣਾ ਲੈਣੀ, ਪਾਪਾ ਜੀ ਤਾਂ ਰੋਟੀ ਖਾਂਦੇ ਆ ਨਾ।
ਰੀਤ, ਤੂੰ ਇੱਲਤ ਘੱਟ ਕਰਿਆ ਕਰ। ਹਾਂ, ਤੇਰੀ ਕਟਾਈ ਹੋਣੀ ਹੋਣੀ ਹੈ, ਤੈਨੂੰ ਦੱਸਤਾ ਮੈਂ। ਮੈਂ ਧੋਂਦੀ ਆ ਉੱਥੇ। ਉਹਨੂੰ ਲੱਗੂਗੀ ਹੁਣ ਵਾਲੀ ਆਉਣੀ ਜੀ। ਜਿੰਨੀ ਕੜੂਗੀ ਉਨੀ ਸਵਾਦ ਬਣੂਗੀ ਇਹ। ਕੜ ਕੜ ਕੇ ਕੜੀ ਬਣਦੀ ਆ। ਕੋਈ ਥਾਣੇਦਾਰ ਨਹੀਂ ਕਹਿੰਦਾ ਇਹਨੂੰ, ਕੋਈ ਸਰਪੰਚ ਨਹੀਂ ਕਹਿੰਦਾ। ਹਾਂ, ਇੱਕ ਅਮਰਤੀ ਵੀ ਕਹਿ ਦਿੰਦੇ ਕਈ ਇਲਾਕਿਆਂ ਦੇ ਵਿੱਚ ਵੀ ਅਮਰਤੀ ਆ। ਬਾਕੀ ਮੈਨੂੰ ਨਾਂ ਪਤਾ ਨਹੀਂ ਹੈਗਾ ਭਾਈ ਕਿਆ ਕਿਆ ਇਹਦੇ। ਉਹ ਤੁਸੀਂ ਕਮੈਂਟਾਂ 'ਚ ਦੱਸ ਦਿਓ ਵੀ ਕਿਆ ਕਿਆ ਕਹਿੰਦੇ ਆ। ਸਾਡੇ ਤਾਂ ਜ਼ਿਆਦਾ ਕੜੀ ਉਹ ਕਹਿੰਦੇ ਆ। ਆਹ ਮਿਰਚਾਂ ਨੇ ਰੰਗ ਬੰਨਣਾ ਬਾਅਦ 'ਚ। ਜਿਹਦੇ ਕੋਲ ਚੱਲ ਗਈ ਮੇਰੇ ਕੋਲ ਆਵੇ। ਮੈਂ ਮਿਰਚ ਬਹੁਤ ਖਾਂਦਾ ਜੀ, ਮੈਨੂੰ ਬਹੁਤ ਸਵਾਦ ਲੱਗਦੀ। ਜਿੰਨੀ ਕਰਾਰੀ ਸਬਜ਼ੀ ਹੋਊਗੀ ਉਨੀ ਵਧੀਆ। ਜਾਨ ਮਾਲ ਦਾ ਡੈਡੀ ਕਹਿੰਦਾ ਹੁੰਦਾ ਤਾਂ ਕਹਿੰਦਾ ਵੀ ਜਿੰਨਾ ਕਰਾਰਾ ਖਾ ਹੁੰਦਾ ਖਾ ਲਓ, ਕਿਹੜੇ ਟਾਈਮ ਡਾਕਟਰਾਂ ਨੇ ਬੰਦ ਕਰ ਦੇਣਾ ਕੁਛ ਨਹੀਂ ਪਤਾ। ਹੁਣ ਤਾਂ ਖਾ ਲਓ ਕਹਿੰਦਾ, ਜਦ ਬੰਦ ਹੋਊਗਾ ਜਦ ਦੀਆਂ ਗੱਲਾਂ। ਹਾਂ ਪੁੱਤ, ਆ ਫੇਰ ਆ ਗਈ ਜੀ। ਤੇਰੀ ਕਟਾਈ ਹੋਣੀ ਹੋਣੀ, ਤੈਨੂੰ ਦੱਸਤਾ ਮੈਂ। ਨਾ ਨੂੰ ਵਾਲਾ ਕੋਈ ਕੰਮ ਨਹੀਂ, ਹੁਣ ਨਹੀਂ ਭਰਨਾ ਹੈਗਾ, ਠੀਕ ਹੈ? ਹਾਂ, ਹਾਂਜੀ ਕਹੀਦਾ ਹੁੰਦਾ ਨਾਲੇ। ਹਾਂਜੀ,
ਚੌਲ ਤਾਂ ਅੰਦਰੇ ਧਰ ਹੋਣਗੇ।
ਅੰਦਰ ਇਹ ਧਰ ਦੋ ਚਾਹੇ ਬਾਹਰ ਆ, ਇੱਥੇ ਉਰੀ ਧਰ ਹੋ ਜਾਣਾ, ਉਰੀ ਧਰ ਹੋ ਜਾਣਾ।
ਦੂਆ ਪਤੀਲਾ ਆਪਣਾ ਗਿਆ ਵਾ। ਨਹੀਂ, ਛੋਟਾ ਪਤੀਲਾ ਨਹੀਂ ਧਰਿਆ ਜਾਣਾ ਨਾ ਉਰੇ।
ਉਹ ਪਤੀਲਾ ਥੱਲੇ ਪਿਆ, ਉਹ ਥੱਲੇ ਤੇ ਚੱਕ ਕੇ ਲਿਆਉਣਾ ਪੈਣਾ, ਧੋਣਾ ਪੈਣਾ ਜੀ ਉਹ। ਠੀਕ ਹੈ ਜੀ, ਉਹ ਥੱਲੇ ਪਿਆ ਟੂਟੀ ਕੋਲ।
ਅੱਛਾ।
ਹਾਂ, ਕੜਛੀ ਫਿਰ ਉਹਦੇ 'ਚ ਬਹਿ ਕੇ ਬੰਦਿਆਂ ਵਾਂਗ।
ਨਾਲੇ ਵਧਾਈਆਂ ਹੋ ਗਈਆਂ ਤੇਰੇ ਕਿ ਨਹੀਂ?
ਕਾਹਦੀ ਆਈ?
ਤੇਰੀ ਭਾਬੀ ਨੇ ਉੱਥੇ ਭਾਂਬਰੀ ਏਸੀ ਲਵਾ ਲਿਆ ਆਪਣੇ ਕਮਰੇ 'ਚ।
ਹਾਂ ਸੱਚੋ, ਮੈਨੂੰ ਕਹਿੰਦੇ ਤੇ ਵੀ ਏਸੀ ਲੈ ਕੇ ਆਉਣਾ। ਤੁਹਾਨੂੰ ਫੋਨ ਆਇਆ ਹੋਣਾ, ਕੀ ਕਹਿੰਦੇ ਤੇ ਫਿਰ?
ਹਾਂ ਹਾਂ, ਕਹਿੰਦੀ ਭਾਜੀ ਬਿਜਲੀ ਵਾਲਾ ਦਾ ਕੰਮ ਰਹਿ ਗਿਆ, ਬਾਕੀ ਏਸੀ ਫਿੱਟ ਹੋ ਗਿਆ। ਮੈਂ ਹੁਣ ਬਿਜਲੀ ਤੇਰੀ ਗਰਮੀ ਤੇ ਬਾਅਦ ਫਿੱਟ ਹੋਣਾ ਤਾਰਾ ਤੁਰ ਪਾਣੀ ਤਾਂ ਪੈਣੀ ਆ ਹੁਣ ਬੇਸਣ।
ਪਾਣੀ ਪਊਗਾ ਇਹ ਚ।
ਮੈਂ ਤਾਂ ਹੀ ਕਹਿੰਦਾ ਵੀ ਹੁਣੇ ਕੜਛੀ ਫੇਰਨ ਦਾ ਫਾਇਦਾ ਇਹਦੇ 'ਚ, ਬਾਅਦ 'ਚ ਤਾਂ ਫਿਰ ਜਦ ਥੱਲੇ ਲੱਗ ਗਈ ਫਿਰ ਤਾਂ ਸਵਾਦ ਕੁਛ ਹੋਰੇ ਬਣ ਜਾਣਾ ਤਾਂ।
ਇਹ ਤਾਂ ਹੈ।
ਹਾਂ, ਉਹਨੇ ਮਿਰਚਾਂ ਲਵਾ ਲੈਣੀ ਉੱਧਰ ਟਿੱਡੀ ਜਿਹੀ,
ਰੀਤ।
ਉਹਨੇ ਪਕੌੜਾ ਪਾ ਲਿਆ ਵਿੱਚ। ਖਾ ਲਾ ਪਕੌੜੇ, ਤੈਨੂੰ ਕਿਹੜਾ ਰੋਕਿਆ ਕਿਸੇ ਨੇ ਵੀ ਪਕੌੜੇ ਖਾ ਤੂੰ। ਲੈ
ਪਕੌੜਾ ਖਾਣਾ।
ਕਿੰਨਾ ਕੁ ਸਵਾਦ ਦਾ ਪਕੌੜਾ ਹੈ ਪੁੱਤ? ਲੈ ਸਵਾਦ ਨਹੀਂ ਤਾਂ ਹੈਗਾ।
ਮਿਰਚਾਂ ਨਾਲ।
ਇਹ ਦੂਆ ਪਕੌੜਾ ਪੁੱਤ, ਉਹ ਪਕੌੜਾ ਨਹੀਂ ਹੈਗਾ ਇਹ। ਠੀਕ ਆ, ਚਲੋ ਮਿਲਦੇ ਜੀ ਥੋੜੀ ਦੇਰ ਬਾਅਦ। ਕੜੀ ਨੂੰ ਕਰਦੀ ਕਿਸੇ ਗੇੜ ਚ ਹੁਣ। ਸਾਰੇ ਭੱਜ ਗਏ ਜੀ, ਰਹਿ ਗਿਆ ਬਿਕਰਮ ਸਿੰਘ।
ਕਿਉਂ, ਮੈਂ ਤਾਂ ਹੈ ਨਹੀਂ ਤੁਹਾਡੇ ਕੋਲ।
ਕਹਿੰਦੇ ਸੇਕ ਲੱਗਦਾ, ਸੇਕ ਲੱਗਦਾ। ਫਿਰ ਸੰਭਾਲ ਲਈ ਆਪਾਂ ਨੇ ਕਮਾਂਡ। ਕੜੀ ਦੇਖੋ ਤੁਸੀਂ, ਕੜੀ ਦਾ ਰੰਗ ਰੂਪ ਦੇਖੋ ਕੜੀ ਨੂੰ। ਆਹਾ,
ਵੀਰ ਜੀ ਨੇ ਵੈਸੇ ਜਾਣਾ ਨਹੀਂ ਤਾਂ ਵੀਰ ਜੀ ਨੂੰ ਫੋਨ ਆ ਗਿਆ ਮਾਮੀ ਦਾ।
ਮੈਂ ਤਾਂ ਇਹ ਕਹੂੰਗਾ ਵੀ ਭੱਜ ਗਏ ਸਾਰੇ।
ਦੀਦੀ ਚੋਣ ਗਈ ਹੈ ਧਾਰ।
ਆ ਮੈਂ ਮਿਰਚ ਫਸ ਗਈ ਵਿਚਾਲੇ। ਇਹ ਆ
ਛਿੱਟਾ ਨਾ ਪਾ ਦਿਓ ਤੁਸੀਂ ਮੇਰਾ।
ਬਾਹਰੀ ਟਾਈਮ ਆ ਕੜੀ ਦਾ ਕੱਢਣ ਦਾ। ਜੇ ਕੱਢਦੇ ਕੱਢਦੇ ਸੰਭਾਲ ਲਈ, ਸੰਭਾਲ ਲਈ, ਜੇ ਥੱਲੇ ਲੱਗ ਗਿਆ ਇੱਕ ਵਾਰ ਬੇਸਣ ਫਿਰ ਵਾਹਿਗੁਰੂ ਵਾਹਿਗੁਰੂ ਆ।
ਇੱਕ ਗੱਲ ਆ, ਕੜੀ ਦੀ ਖੁਸ਼ਬੂ ਤੇ ਪਤਾ ਲੱਗਦਾ ਦੇਖਣ ਨੂੰ ਵੀ ਇਹ ਬਣੀ ਸਵਾਦ ਅੱਜ।
ਉਹ ਵੀ ਸਵਾਦ ਹੀ ਬਣਦੀ ਹੈ। ਚੱਲ ਤੁਹਾਤੇ ਲੂਣ ਮਿਰਚ ਪ੍ਰੋਪਰ ਨਹੀਂ ਪੈਂਦਾ, ਗੱਲ ਉਹ ਵੱਖਰੀ ਹੈ।
ਪਤਾ ਨਹੀਂ, ਚਲ ਠੀਕ ਬਣ ਜਾਂਦੀ ਹੈ, ਖਾ ਲੈਂਦੇ ਨਿਆਣੇ ਚਾਅ ਨਾਲ।
ਕੜੀ ਚੌਲ ਦਾ ਚੌਕ ਹੁੰਦਾ। ਹੁਣ ਤਾਂ ਮੈਂ ਕਹਿੰਦਾ ਜੀ ਜਿੱਧਰ ਨੂੰ ਮਰਜ਼ੀ ਚੱਲ ਜਾਓ, ਜਿਹੜੇ ਸ਼ਹਿਰ 'ਚ ਨੂੰ ਮਰਜ਼ੀ ਚੱਲ ਜਾਓ, ਰਸਤੇ 'ਚ ਕੜੀ ਚੌਲ ਵਾਲੀਆਂ ਗੱਡੀਆਂ ਖੜੀਆਂ ਹੁੰਦੀਆਂ। ਕੜੀ ਚੌਲ ਮਾਹਾਂ ਦੀ ਦਾਲ ਨਾਲ ਚੌਲ।
ਪਰ ਉਹ ਖੱਟੀ ਬਹੁਤ ਹੁੰਦੀ ਆ ਕੜੀ।
ਉਹ ਨਾ ਤਾਂ ਪਤਾ ਨਹੀਂ ਕਿਹਦੇ ਕੋਲ ਖਾ ਲਈ, ਖੱਟੀ ਹੁੰਦੀ ਬਹੁਤ।
ਹੂੰ।
ਉਹ ਬੇਸਣ ਦੀ ਉਹਦੀ ਬਣਾਉਂਦੇ ਇਮਲੀ ਦੀ।
ਅੱਛਾ,
ਇਮਲੀ ਦੀ ਤਾਂ ਫਿਰ ਖੱਟੀ ਬਣਨੀ, ਉਹ ਆਪਾਂ ਬਣਾਉਂਦੇ ਦਹੀਂ ਦੀ, ਲੱਸੀ ਦੀ।
ਲੱਸੀ ਦੀ।
ਹੁਣ ਤਾਂ ਆਪਣੀ ਕਿਹੜਾ ਲੱਸੀ ਹੈ, ਦਹੀਂ ਨੂੰ ਰੜਕਿਆ ਵਾ, ਪਿਓਰ ਦਹੀਂ ਦੀ ਆ ਇਸ ਟਾਈਮ ਇਹ।
ਹਾਂ,
ਉਹਨਾਂ ਨੇ ਇਮਲੀ ਚ ਰਲਾ ਕੇ ਬਣਾਉਣੀ ਹੈ।
ਆ ਜਿਹੜੀ ਆਹ ਪਾਏ ਭਈਆ ਰਾਣੀ ਕਹਿੰਦੀ ਨੀਸ਼ਾ ਦੀ ਮਾਂ, ਉਹ ਕਹਿੰਦੀ ਅਸੀਂ ਤਾਂ ਬੇਸਣ ਕੁਛ ਨਹੀਂ ਪਾਉਂਦੇ ਕੜੀ, ਆਹ ਪਲਾ ਲੱਸੀ ਬੇਸਣ ਪਾ ਕੇ ਵਿੱਚ ਪਕੌੜੇ ਪਾ ਦਿੰਦੇ ਆ ਬਸ।
ਖੱਟੀ ਨਹੀਂ ਬਣਾਉਂਦੇ ਉਹ, ਉਹਨਾਂ ਨੂੰ ਲੂਣ ਮਿਰਚ ਕਰਾਰਾ ਚਾਹੀਦਾ ਤੇ ਜਿਹੜੇ ਭਈਏ ਨਾ ਸਬਜ਼ੀ ਕਦੇ ਵੀ ਦੇਖ ਲੈਣ, ਉਹਨੂੰ ਤੜਕਾ ਲਾਉਂਦੇ, ਉਹਨਾਂ ਨੂੰ ਲੂਣ ਮਿਰਚ ਇਹੋ ਜਿਹਾ ਕਰਾਰਾ ਪਾਉਣਾ ਵਿੱਚ, ਬਸ ਸਾਰਾ ਸਵਾਦ ਦਾ ਲੂਣ ਮਿਰਚ ਦਾ ਹੀ ਹੈ ਐਨ ਪੂਰਾ।
ਹਾਂ ਹਾਂ,
ਹਾਂ ਕਿਆ ਵਿੱਚ ਨਹੀਂ ਪਾਉਣਾ ਪੁੱਤ ਇਹ ਪਕੌੜੇ ਵਿੱਚ।
ਤੇ ਕਟਰ ਪਾਣੇ ਵਿੱਚ ਨਹੀਂ ਪੈਣਾ, ਇਹ ਪਾਣੇ ਵਿੱਚ ਨਹੀਂ ਪੈਣਾ, ਖਾ ਲਾ ਪੈਣੇ।
ਇਹਦੇ ਨਿੱਕਰ ਵੀ ਪਾਈ ਵੀ, ਮੈਨੂੰ ਤਾਂ ਨੰਗਿਓ ਘੁੰਮਦੀ ਲੱਗਦੀ।
ਪਾਈ ਹੋਈ ਆ ਜੀ, ਇਹ ਨਿੱਕਰ ਨਾ ਛੋਟੀਆਂ, ਝੱਗੀ ਜ਼ਿਆਦਾ ਬੜੀ ਆ।
ਨਿੱਕਰ ਤਾਂ ਤੇ ਪਾ ਕੇ ਰੱਖਦੀ ਆ।
ਆਏ ਓਏ ਪੁੱਤ, ਇੱਧਰ ਸਤਿ ਸ੍ਰੀ ਅਕਾਲ ਤਾਂ ਬੁਲਾ ਹੀ ਨਹੀਂ ਦੇਖ ਲੈ, ਇਹ ਜ਼ਿਆਦਾ ਖਰਾਬ ਹੋ ਗਈ, ਉਹਨਾਂ ਨੂੰ ਸ਼ਰਮ ਆਉਣ ਲੱਗ।
ਐ ਤਾਂ ਇਹ ਸਿਆਣੀ ਕੁੜੀ ਆ ਮੇਰੀ। ਇਹ ਨਾਲੇ ਕੁਛ ਉੱਪਰ ਨੂੰ ਚੜਾਤੇ ਨੇ ਗਿੱਲੀ ਹੋਣ ਕਰਕੇ, ਪਾਣੀ ਚ ਤਾਂ ਮਿੰਟ ਚ ਚਲੇ ਜਾਂਦੇ ਅਸੀਂ।
ਗਰਮੀ ਬਹੁਤ ਆ।
ਅੱਜ ਮੈਂ ਇਹਦੇ ਵਾਲ ਆ ਸਾਈਡਾਂ ਤੇ ਫਿਣਸੀਆਂ ਜੀ ਨਿਕਲ ਹੀ ਆਈ, ਮੈਂ ਚੱਲ ਢਿੱਲੇ ਜੇ ਕਰਤੇ।
ਕਾਹਤੇ ਨਿਕਲੀ ਹੈ ਸਾਡਾ ਫਿਣਸੀਆਂ ਭਲਾ?
ਵੀ ਟੈਟ ਕਰਨ।
ਹਾਂ, ਜਦ ਤੱਕ
ਫਿਰ ਮੈਂ ਅੱਜ ਢਿੱਲਾ ਜਿਹਾ ਕਰਤਾ, ਦੇਖ ਕਿਵੇਂ ਖੰਡਿਆ ਪਏ ਆ ਵਾਲ ਵਿਚਾਰੀ ਦੇ।
ਜ਼ਿਆਦਾ ਤੂੰ ਤੇ ਉਹ ਕਰਦੀ ਨਾ ਟੈਟ, ਵਾਲ ਖਿੱਚ ਹੁੰਦੇ ਉਹਦੇ ਤਾਂ ਫਿਣਸੀਆਂ ਨਿਕਲਦੀਆਂ।
ਝੱਲੀ ਜੀ ਲੱਗਦੀ ਆ ਫਿਰ ਹੁਣ।
ਕਰਨ ਦੇ ਵੀ ਨਿਕਲੇ। ਮੈਂ ਤਾਂ ਭਾਬੀ ਜੀ ਨੂੰ ਕਿਹਾ ਵੀ ਕਰਨ ਦੇ ਸਿੱਧੇ ਸਿੰਪਲ ਵਾਲ ਪਾਓ ਅੱਜ।
ਇਹ ਫਿਰ ਨਿਆਣਿਆਂ ਦੇ ਹੋ ਬਹੁਤ ਜਾਂਦੀ, ਮੇਰੇ ਬਹੁਤ ਹੁੰਦੀਆਂ, ਦੇਖ ਲਓ।
ਅੱਜ ਤੂੰ ਵੀ ਤਾਂ ਬਹੁਤ, ਤੂੰ ਆਪਣੇ ਥੋੜੇ ਖਿੱਚਦੀ ਆ ਵਾਲ। ਜੇ ਮੈਂ ਖਿੱਚਦਾ ਮੈਂ ਤੈਨੂੰ ਤਕਲੀਫ ਹੁੰਦੀ, ਜੇ ਮੈਂ ਤੇਰੇ ਵਾਲ ਖਿੱਚਦਾ ਮੈਂ ਫਿਰ ਤੈਨੂੰ ਤਕਲੀਫ ਹੁੰਦੀ।
ਨਹੀਂ ਫਿਰ ਹੁਣ ਨਿਆਣਿਆਂ ਦੇ ਬਾਵੇ ਕਿਵੇਂ ਸਿਰ ਦੇਖੋ।
ਆਪ ਪੇ ਜ਼ੋਰ ਮਾਰੀ ਜਾਵੇ ਓਨੀ ਔਰ ਪਾ ਕੇ ਨਾ ਰਬੜ ਜੀ।
ਜਿਹੜਾ ਜਿਹੜਾ ਸਿਰ ਦਾ ਸਾਈ ਹੁੰਦਾ ਨਾ, ਮੇਰਾ ਘਰ ਵਾਲਾ ਜਿਹੜਾ, ਉਹ ਮੇਰਾ ਬਾਲ ਨਹੀਂ ਪੜ ਸਕਦਾ,
ਹਾਂ। ਅੱਛਾ, ਤੇ ਥੱਪੜ ਥੱਪੜ ਲਾ ਸਕਦਾ, ਤੇਰੀ ਸਰਵਿਸ ਕਰ ਸਕਦਾ ਮੈਂ ਥੋੜੀ ਜੀ।
ਕੁਛ ਵੀ ਨਹੀਂ ਕਰ ਸਕਦਾ, ਨਹੀਂ ਕਰ ਸਕਦੇ।
ਹਾਂ, ਹੈਂਡ ਪਰੇਡ ਹੋ ਸਕਦੀ ਹੈ ਥੋੜੀ ਜੀ।
ਚੱਲ ਦੀਦੀ।
ਨਾ ਇੱਕ ਵੀਰ ਨੇ ਕਮੈਂਟ ਕਰਿਆ ਹੋਇਆ, ਕਹਿੰਦੇ ਸੰਦੀਪ ਸਦੈਣ ਆ, ਤੂੰ ਸੱਚੀ ਸਦੈਣ ਆ?
ਨਾ, ਮੈਂ ਸਦੈਣ ਨਹੀਂ ਹੈਗੀ ਜੀ। ਸਾਰਿਆਂ ਨੂੰ ਜੇ ਮਾੜਾ ਮੋਟਾ ਆਪਾਂ ਹਸਾ ਦਿੰਦੇ ਆ, ਇਹ 'ਚ ਕੋਈ ਗੁਨਾਹ ਤਾਂ ਹੈ ਨਹੀਂ।
ਹਾਂ।
ਉਹ ਤਾਂ ਮੈਂ ਸਾਰਾ ਦਿਨ ਠੀਕ ਰਹਿੰਦੀ ਆ, ਆਪਣੇ ਲਿਮਟ 'ਚ ਰਹਿੰਦੀ ਆ ਸਾਰਿਆਂ ਨਾਲ।
ਕਹਿੰਦੇ ਧੰਨ ਦਾ, ਹਾਂ, ਕਹਿੰਦੇ ਧੰਨ ਆ ਵਿੱਕੀ ਵਿਚਾਰਾ ਇਹਦੇ ਨਾਲ ਕੱਟਦਾ, ਕਿੱਕਣਾ ਕੱਟਦਾ।
ਇਹ ਦੱਸ ਦੋ ਮੈਂ ਤੁਹਾਡੇ ਨਾਲ ਕਿਵੇਂ ਕਰ, ਤੁਸੀਂ ਮੇਰੇ ਨਾਲ ਸੱਚੀ ਸੱਚੀ ਗੱਲ ਦੱਸਿਆ, ਅੱਜ ਕੋਈ ਝੂਠ ਨਹੀਂ ਹੈਗਾ, ਵੀ ਆਪਾਂ ਨਾ ਦੋਹਾਂ ਦੀ ਜ਼ਿੰਦਗੀ ਵਧੀਆ ਲੰਘਦੀ।
ਹਾਂ, ਬਹੁਤ ਵਧੀਆ। ਬਾਕੀ ਮੇਰੀ ਭਰਜਾਈ ਦੱਸੂਗੀ, ਆ ਗਈ ਗੈ ਚੋ ਕੇ ਆ ਗਈ ਉਹ ਵੀ।
ਬਈ ਦੀਦੀ, ਜੇ ਥੋੜਾ ਮੋਟਾ ਲੜ ਵੀ ਪੈਨੇ ਆ ਇਹਦੇ ਨਾਲ, ਐ ਤਾਂ ਨਹੀਂ ਵੀ ਹਾਏ ਵਿੱਕੀ ਬਹੁਤ ਦੁਖੀ ਆ।
ਹਾਂ। ਨਾ ਲੜਨਾ ਇਹ ਤਾਂ ਮਾੜਾ ਮੋਟਾ ਜ਼ਰੂਰੀ ਆ।
ਇੱਕ ਫੋਟੋ ਟੰਗੀ ਹੋਈ ਆ ਆਪਣੇ ਕਮਰੇ 'ਚ, ਯਾਦ ਕਰਿਓ,
ਹੂੰ
ਹੂੰ।
ਕਰਨ ਨਾਲ ਵੀ ਤੁਸੀਂ ਫੋਟੋ ਕਰਾਈ ਹੋਈ ਆ, ਉਹ 'ਚ ਕਿੰਨੇ ਉਦਾਸ ਲੱਗਦੇ ਆ ਜਾਂ ਡਰਾਈਵਰ ਤੇ।
ਹੂੰ
ਜਾਂ ਤੁਸੀਂ ਡਰਾਈਵਰੀ ਛੱਡੀ ਆ, ਉਹ ਤੋਂ ਬਾਅਦ ਕਿੰਨੇ ਖੁਸ਼ ਆ।
ਉਹ ਟਾਈਮ ਕੁਛ ਹੋਰ ਤਾ, ਸਮਾਂ ਕੁਛ ਹੋਰ ਤਾ।
ਜ਼ਿਆਦਾ ਟਾਈਮ ਹੋ ਗਿਆ।
ਹੁਣ ਘਰੇ ਰਹਿ ਕੇ ਖੁਸ਼ ਨਹੀਂ?
ਖੁਸ਼ ਆ।
ਜਿਹੜੀ ਉਹ ਫੋਟੋ ਨਾ ਜਾਂ ਠੋਕਰ ਤਾਜੀ ਤਾਜੀ ਲੱਗੀ ਹੋਈ ਸੀ, ਸਭ ਕੁਝ ਦਿਮਾਗ 'ਚ ਚੱਲਦਾ ਰਹਿੰਦਾ।
ਹਾਂ, ਆਹ ਗੱਲ
ਚੱਲ ਵਾਹਿਗੁਰੂ,
ਹਾਂ।
ਖੁਸ਼ ਆ ਤੁਸੀਂ ਐ ਦੱਸੋ ਬਈ ਸਾਰਿਆਂ ਨੂੰ।
ਬਹੁਤ
ਆ ਚੌੜ ਹੈ
ਬਹੁਤ ਕੁਝ ਹੈ।
ਬਈ, ਮੈਂ ਤਾਂ ਕਦੇ ਕਦੇ ਹੋ ਜਾਂਦੀ ਆ ਗੁੱਸੇ ਗੁੱਸੇ, ਹੁਣ ਮੈਂ ਬਹੁਤ ਖੁਸ਼ ਆ।
ਹਾਂ
ਨਹੀਂ
ਜਦ ਮੇਰੀ ਜਠਾਣੀ ਮੇਰਾ ਦਿੰਦੀ ਆ ਸਾਥ, ਫੇਰ ਆਪਾਂ ਬਹੁਤ ਖੁਸ਼ ਆ।
ਹਾਂ।
ਜਿਆਦੇ ਕਹਿ ਦਿੰਦੀ ਛੱਡਾ ਵਿੱਕੀ, ਫੇਰ ਨੀ ਮੈਨੂੰ ਪਤਾ ਲੱਗਦਾ ਵੀ ਇਹਨਾਂ ਤੇ ਵਿੱਕੀ ਆ ਸੰਭੋ।
ਫਿਰ ਪਤਾ ਕਿਆ ਗੱਲ ਆ, ਉਹ ਗੱਲ ਨਹੀਂ ਹੈਗੀ। ਹੁਣ ਵਿੱਕੀ ਨੂੰ ਵੀ ਤਾਂ ਕਿਸੇ ਨੇ ਕਹਿਣਾ ਹੀ ਆ ਵੀ ਸਾਡਾ।
ਮੈਨੂੰ ਕੌਣ ਕਹੂਗਾ ਸਾਡੀ ਆ?
ਤੈਨੂੰ ਤਾਂ ਮੈਂ ਹਰ ਵਕਤ ਕਹਿੰਦੀ ਆ ਸਾਡੀ ਆ, ਵਿੱਕੀ ਨੂੰ ਵੀ ਤਾਂ ਚੂਸਾ ਦੇਣਾ ਹੁੰਦਾ।
ਜਾਂ ਮਤਲਬ ਹੁੰਦਾ ਫਿਰ ਮੇਰੀ ਸਪੋਰਟ ਦਿੰਦੇ ਆ।
ਕਿੱਦਣ ਕਿਹਾ ਤੈਂ? ਕਿੱਦਣ ਕਿਹਾ ਤਾਂ ਮੈਨੂੰ? ਮੈਨੂੰ ਦੱਸ ਹੁਣ, ਮੈਨੂੰ ਥਾਣਾ ਦੇ ਤਾਂ ਹੋਣਾ ਚਾਹੀਦਾ ਹੈ।
ਤੈਂ ਨਾਲੇ ਹੁਣ ਕੈਮਰੇ ਦੇ ਸਾਹਮਣੇ ਕਿਹਾ, ਕਹਿੰਦੀ ਬਈ ਮੇਰੀ ਜਠਾਣੀ ਮੇਰੀ ਸਪੋਰਟ ਕਰਦੀ ਹੈ ਜਿੱਦਣ ਵੀ ਹੁਣ ਮੈਨੂੰ ਬਹੁਤ ਵਧੀਆ ਲੱਗਦਾ। ਕਿਹਾ ਨੀ ਵਿੱਕੀ ਨੇ?
ਆ ਫੇ ਮੈਂ ਕਿਹਾ ਗੱਲ ਮਾੜੀ ਆ?
ਕਹਿੰਦਾ ਮੈਂ ਤਾਂ ਕਿਹਾ, ਫਿਰ ਮੈਂ ਉਹ ਬਿਨਾਂ ਆਪਣੇ ਤੇ ਸਪੋਰਟ ਕਰੀ ਜਾਂਦੀ ਆ।
ਤੂੰ ਤਾਂ ਮੇਰੀ ਜਾਨ ਆ, ਮੈਂ ਤਾਂ ਤਾਂ ਕਹਿੰਦੀ, ਤੂੰ ਤਾਂ ਨਹੀਂ ਮੈਨੂੰ ਸਮਝਦੀ ਆਪਣੀ ਦਾ।
ਸਮਝਦੀ ਕਾਹਤੇ ਨਹੀਂ ਸਮਝਦੀ ਆ।
ਉਧਰ ਜਿੱਦਣ ਆਪਾਂ ਭਾਂਬਰੀ ਤੋੜ ਆਈ 2 ਦਿਨ ਪਹਿਲਾਂ, ਦੀਦੀ ਕਹਿੰਦੀ ਇਹ ਤੂੰ ਆ ਜਾ, ਵਿੱਕੀ ਨੂੰ ਛੱਡਿਆ।
ਵੈਸੇ ਪਰਿਵਾਰ ਦੇ ਵਿੱਚ ਜਿੰਨੇ ਕੁ ਜੀਅ ਹੁੰਦੇ ਆ ਜੀ, ਰੌਣਕ ਉਨੀ ਵੱਧ ਹੁੰਦੀ ਹੈ।
ਹਾਂ,
ਸਹੀ
ਸਹੀ ਗੱਲ ਆ, ਸਹੀ
ਵੀ
ਗੱਲ ਹੈ, ਸਹੀ।
ਗੱਲ ਆ।
ਸਾਰੇ ਪਰਿਵਾਰਾਂ ਦੇ ਵਿੱਚ ਇੱਕ ਨਹੀਂ ਰੌਣਕ ਮੇਲਾ ਲੱਗਿਆ ਰਿਹਾ। ਇਹਦਾ ਦੋ ਭਾਂਡੇ ਘਰ ਦੇ ਵਿੱਚ ਖੜਕਦੇ ਹੀ ਰਹਿੰਦੇ ਆ।
ਨਹੀਂ ਵੀ ਕਿ ਵੈਸੇ ਫੈਮਿਲੀ ਜ਼ਿਆਦਾ ਵਧੀਆ ਹੀ ਆ
ਤੇ ਹੁਣ ਹਾਂ
ਹਾਂ,
ਜੀ, ਜਿੱਥੇ ਤੱਕ ਆਪਾਂ ਸੋਚੀਏ। ਬਾਕੀ ਸਾਰਿਆਂ ਦੀ ਆਪਣੀ ਆਪਣੀ ਸੋਚ ਆ, ਪਰ ਅਸੀਂ ਕਹਿੰਦੇ ਵੀ ਸਾਰੇ ਜਣੇ ਰਲ ਮਿਲ ਕੇ ਰਹੋ, ਉਹਦੇ ਵਰਗੀ ਰੀਸ ਕੋਈ ਨਹੀਂ।
ਹਾਂ, ਫੋਨ ਹੋ ਗਿਆ ਜੀ ਸਾਡਾ ਗਰਮ, ਮਿਲਦੇ ਆ ਫਿਰ ਥੋੜੀ ਦੇਰ ਤੱਕ।
ਜਾ ਉੱਧਰ ਕੇਲੇ ਚੱਕ ਲੈ ਕੇ ਫਰਿੱਜ ਚ, ਪਾਪਾ ਨੂੰ ਕਹੋ ਕੇਲਾ ਦੇ।
ਇਹ ਜੀ ਜਿਹੜੀ ਆ ਝੱਗ ਦਿਖ ਰਹੀ ਆ, ਜਿਆਦਾ ਸਮਝ ਲਓ ਝੱਗ ਮਰ ਗਈ ਤਾਂ ਕੜੀ ਤਿਆਰ ਆ। ਜਦ ਤੱਕ ਝੱਗ ਉੱਪਰ ਆਉਂਦੀ, ਜਦ ਤੱਕ ਕੜੀ ਬਣਦੀ ਨਹੀਂ ਹੈਗੀ ਸਵਾਰ ਕੇ। ਝੱਗ ਮਰਨੀ ਨਾ ਜਦ, ਤੇ ਵਿੱਚ ਆ ਥੋੜਾ ਜਿਹਾ ਜਾਇਕਾ ਚੇਂਜ ਕਰਨ ਵਾਸਤੇ ਲੱਗਿਆ ਮੈਂ ਪਿਆਜ਼ ਪਾਉਣ।
ਘੱਟੇ ਪਾਇਓ।
ਨਿਆਣੇ ਸਾਰੇ ਘੱਟ ਘੱਟ ਕਹੀ ਜਾਂਦੇ, ਪਤਾ ਨਹੀਂ ਕਾਹਤੇ ਘੱਟ ਕਹੀ ਜਾਂਦੇ। ਤੇ ਪੀੜੀ ਫੇਰ ਚੂੰ ਚੂੰ ਲੱਗ ਗਈ ਕਰਨ।
ਹਾਏ ਵੇ ਪੀੜੀ ਕਰਦੀ ਚੂ ਚੈ ਚੂ ਚੈ।
ਗਰਮੀ ਬਹੁਤ ਆ ਭਾਈ। ਬਾਕੀ ਵੀ ਜਿਹੜੀਆਂ ਬੀਬੀਆਂ ਖੇਤ ਕੰਮ ਕਰਦੀਆਂ ਚੁੱਲ੍ਹੇ ਪਰ ਬਹਿ ਕੇ ਬਹੁਤ ਔਖਾ ਹੈਂ।
ਔਖਾ ਹੀ।
ਗੈਸ ਪਰ ਜਾ ਕੇ ਵੀ, ਚਾਹੇ ਗੈਸ 'ਚ ਤਾਂ ਰਸੋਈਆਂ 'ਚ ਤਾਂ ਹੋਰ ਵੀ ਔਖਾ ਹੋ ਜਾਂਦਾ ਆ।
ਆਪਣੀ ਸੋਚ ਵੀ ਬਹੁਤ ਗਰਮੈਸ਼।
ਤਾਂ ਉਰੇ ਹਵਾ ਚੱਲਦੀ ਥੋੜ੍ਹੀ ਬਹੁਤੀ, ਉਹਦੇ ਕਰਕੇ ਸਰਦਾ। ਸ਼ਾਮ ਦਾ ਟਾਈਮ ਹੈ ਹੁਣ, ਗੁਰੂ ਘਰ ਵੀ ਭਾਈ ਘੜਿਆਲਾਂ ਖੜਕ ਜਾਣੀਆਂ, ਸਤਿਨਾਮ ਵਾਹਿਗੁਰੂ ਨੂੰ ਜਪ ਰਹਿਰਾਸ ਸਾਹਿਬ ਸ਼ੁਰੂ ਹੋ ਜਾਣੇ।
ਸਹੀ ਗੱਲ ਹੈ, ਸਹੀ। ਦੇਖੋ 7 ਵੱਜ ਗਿਆ, ਟਾਈਮ ਨੂੰ ਅੱਗੇ ਹਨੇਰਾ ਹੋ ਜਾਣਾ ਠੰਡਾ ਚ।
5:30 ਵਜੇ ਨੂੰ ਜੀ,
ਨਹੀਂ,
5:30 ਵਜੇ ਨੂੰ ਦਿਨ ਛਿਪ ਜਾਂਦਾ ਪੂਰਾ ਐਨ ਹਨੇਰਾ।
ਆਪਾਂ ਟਾਈਮ ਨੂੰ ਰਜਾਈਆਂ 'ਚ ਵੜ ਜੰਨੇ ਆ, ਜਿਹੜੇ ਅੱਜ ਕੜੀ ਬਣਾ ਰਹੇ ਆ।
ਹਾਂ, ਉਹਦਾ ਸਮੇਂ ਦੇ ਮੁਤਾਬਕ ਕਿੱਥੇ ਦੁਬਾਰਾ ਉੱਠ ਖੜ੍ਹਦੇ ਆ। ਹੁਣ 11 ਵਜੇ ਸੌਣਾ ਆਪਾਂ ਨੇ ਜਾ ਕੇ, 10:30 ਰਾਤ 11 ਵਜੇ ਪੂਰੇ ਸੌਣਾ ਮੈਂ।
ਹਾਂਜੀ, ਐਂ ਹੀ ਸੌਂਦੇ ਆਪਾਂ ਰੋਜ਼, ਰੀਤ ਵੀ ਨਾਲੇ ਆਪਣੇ।
ਹੁਣ ਇਹਨਾਂ ਕਿਉਂ ਜੀ ਪਿਆਜ਼ ਨਹੀਂ ਧੋਤੇ, ਆਹ ਪਾਣੀ 'ਚ ਪਾਏ ਪਏ ਆ ਮੈਂ। ਹਾਂ, ਪਹਿਲਾਂ ਪੁਰਾਣੇ ਘਰ 'ਚ ਬਹੁਤ ਕਮੈਂਟ ਆਉਂਦੇ ਹੁੰਦੇ ਤੇ ਵੀ ਪਿਆਜ਼ ਧੋਂਦੇ ਨਹੀਂ ਤੁਸੀਂ।
ਨਹੀਂ ਧੋਨੇ ਆਪਾਂ, ਹਰੇਕ ਚੀਜ਼ ਧੋ ਕੇ ਪਾਉਂਦੇ ਆ।
ਹਾਂ
ਕੁਛ ਨਾ ਹੁਣ ਮੱਖੀਆਂ ਵੀ ਬਹੁਤ ਅੱਜ ਕੱਲ੍ਹ।
ਹੂੰ, ਤੁਹਾਡੇ ਵਰਗੀ ਨਾ ਹਰੇਕ ਸਮਾਨ ਪਰੇ ਲਾਲ ਲਾ ਚੱਲੀ ਗਿਆ ਜੀ। ਬਾਜ਼ਾਰ 'ਚ ਚੱਲ ਜਾਓ, ਉੱਥੇ ਦੇਖ ਲੈ ਕੋਈ ਜੂਸ ਵਾਲਾ ਜੂਸ ਪੀ ਲਈਏ, ਕੋਈ ਕੁਲਚੇ ਬਰਗਰ ਵਾਲਾ ਦੇ ਲੈ ਕੁਲਚੇ ਬਰਗਰ ਖਾ ਲਈਏ।
ਅੱਛਾ ਅੱਛਾ,
ਹੈਂ, ਜਿਹੜਾ ਕੁਛ ਦੇਖ ਉੱਥੇ ਹੀ ਬਸ ਮੱਖੀਆਂ ਬਣ ਜਾਂਦੇ ਜਿਹੜੇ।
ਠੀਕ ਹੈ। ਨਹੀਂ, ਹੁਣ ਆਪਾਂ ਰੋਟੀ ਖਾ ਕੇ ਘੁੰਮਣ ਚੱਲਾਂਗੇ।
ਦੇਖਦੇ ਹਾਂ। ਪਹਿਲਾਂ ਪ੍ਰਸ਼ਾਦਾ ਤਿਆਰ ਕਰੋ, ਉਹ ਤੋਂ ਬਾਅਦ
ਹੋ ਜਾਣਾ ਬਸ ਆਪਣਾ ਪ੍ਰਸ਼ਾਦਾ ਮਿੰਟ 'ਚ ਤਿਆਰ ਕਰ ਦੇਣਾ।
ਹੈ ਤਾਂ ਨਹੀਂ ਥੱਲੇ ਕੋਈ।
ਨਹੀਂ
ਪਾਪਾ ਜੀ ਥੱਲੇ ਫਿਰਦੇ ਆ।
ਹਾਂ,
ਪਾਪਾ ਜੀ ਲੱਗੇ ਤੇ ਡੰਗਰਾਂ ਨੂੰ ਫੇਰ ਪਾਣੀ ਦਿਖਾਉਣ। ਮੈਂ ਐ ਨਹੀਂ ਪਤਾ ਮੈਂ ਦਿਖਾ ਦਿੱਤਾ, ਪਰ ਡੰਗਰ ਫੇਰ ਵੀ ਕੁੱਟ ਕੁੱਟ ਪੀ ਜਾਂਦੇ ਆ ਜੀ। ਗਰਮੀ ਬਹੁਤ ਜ਼ਿਆਦਾ। ਬਾਕੀ ਇੱਕ ਧਿਆਨ ਰੱਖੋ ਜੀ ਆਪਣੇ ਕੋਠਿਆਂ ਪਰ ਨਾ, ਜਿਹੜੇ ਥੋੜ੍ਹੇ ਜਿਹੇ ਮਿੱਟੀ ਦੇ ਭਾਂਡੇ ਹੁੰਦੇ ਆ, ਦਿਖਾ ਦਿਓ। ਕੇਲਾ ਦਿਖਾਉਂਦੀ ਫਿਰਦੀ, ਕਹਿੰਦੀ ਮੈਂ ਕੇਲਾ ਲੈ ਕੇ ਆਈ ਹਾਂ।
ਦਿਖਾ ਦੇ ਕਿ ਸਾਰੇ ਮੈਂ ਕੇਲਾ ਖਾਣੀ ਹੈ ਜੀ, ਤੁਸੀਂ ਖਾਣਾ ਪੁੱਛਦਾ।
ਇਹ ਕਬਜ਼ ਹੁੰਦੀ ਆ ਫਿਰ ਰੋਂਦੀ ਆ।
ਰੋਟੀ ਖਾਣੀ ਆ।
ਹਾਂ, ਤੇ ਆਪਣੇ ਕੋਠਿਆਂ ਦੇ ਬਰਤਨ ਬੁਰਤਨ ਪਾਣੀ ਪੂਣੀ ਰੱਖ ਦਿਆ ਕਰੋ ਜੀ ਜਾਨਵਰਾਂ ਵਾਸਤੇ।
ਖਿਚੀ ਖਾਣ।
ਬਹੁਤ ਔਖਾ ਸਮਾਂ ਚੱਲਦਾ, ਜਦ ਤੱਕ ਮੀਂਹ ਨਹੀਂ ਪੈਂਦਾ ਜਦ ਤੱਕ ਤਾਂ ਇੰਨਾ ਕੁ ਕਰਮ ਕਰਨੇ ਹੀ ਪੈਣੇ ਆ।
ਆ ਚੌੜ ਨਾਲ ਨਾ ਖਾਇਆ ਕਰ।
ਹੈਂ, ਜਾਨਵਰ ਵੀ ਹੁਣ ਪਾਣੀ ਕਿੱਥੇ ਪੀਣ, ਬੜੇ ਚ ਬੱਚਿਆਂ 'ਚ ਤਾਂ ਪੀਣੀ ਹੁਣ ਉਹਨਾਂ ਨੇ ਛੋਟੇ ਛੋਟੇ ਕੰਡੀਰੇ ਹੋ ਗਏ ਜਾਂ ਆਪਣੇ ਜਿਹੜੇ ਘਰ ਦੇ ਵਿੱਚ।
ਇਹ ਤਾਂ ਹੈ। ਇੱਕ ਕਾਂ, ਪਿਆਸੇ ਕਾਂ ਦੀ ਸਟੋਰੀ ਨਹੀਂ ਸੀ?
ਹਾਂ, ਪੱਛੜ।
ਉਹ ਘੜੇ 'ਚ ਪਾਣੀ ਤੀ ਥੋੜਾ ਜਿਹਾ, ਉਹਨੇ ਕੰਕਰ ਨਾਲ ਸਿੱਟਿਆ, ਪਾਈ ਗਿਆ ਪਾਈ ਗਿਆ, ਫਿਰ ਉਹ ਪਾਣੀ ਉੱਪਰ ਆ ਗਿਆ, ਪੀ ਕੇ ਉੜ ਗਿਆ।
ਹਾਂ ਹਾਂ ਤੇ ਹਾਂ, ਐਕਣੀ ਹੁਣ ਐਕਣੀ ਤੁਸੀਂ ਪਿਲਾਉਣਾ ਸਿੱਖ ਲਓ ਤੇ ਕੁਛ ਇੰਨੀ ਅਕਲ ਹੈ ਇਹਨੂੰ, ਦੇਖ ਲਓ। ਸਿੱਖਿਆ ਸਿੱਖੇ ਕੁਛ ਤੁਸੀਂ? ਹਾਂ, ਘੱਟ ਨਹੀਂ ਰੱਖਣਾ ਪਾਣੀ, ਜ਼ਿਆਦਾ ਰੱਖ ਦੋ ਵੀ ਕਿਤੇ ਉਹ ਕੰਕਰ ਇਕੱਠੇ ਕਰਨ ਚੱਲ ਜਾਵੇ। ਸੰਦੀਪ ਨੇ ਕਹਿ ਦਿੱਤਾ।
ਮੈਂ ਨਾ ਹੁਣ ਆਹ ਜਿਹੜਾ ਲੱਕੜੀ ਆ ਤੱਤੀ ਆ, ਇਹ ਨਾ ਚੱਲਦੀ ਆ, ਮੈਨੇ ਦੇਖਣਾ ਨਹੀਂ ਪੈਰ ਤੇ ਲੱਗੀ ਹੈ ਕਿ ਕਿੱਥੇ ਲੱਗੀ। ਫੇਰ ਸਾਰੇ ਨੇ ਕਮੈਂਟ ਕਰਨਾ, ਸੰਦੀਪ ਤਾਂ ਵਿੱਕੀ ਨਾਲ ਬਹੁਤ ਲੜਦੀ।
ਆ ਆਏ ਕਦੇ ਕਦੇ ਦੌਰਾ ਪੈਂਦਾ ਜੀ ਇਹਨੂੰ, ਕਦੇ ਕਦੇ ਪੈ ਜਾਂਦਾ ਦੌਰਾ ਇਹ।
ਦੌਰਾ ਪਾਉਣ ਪਾਉਂਦਾ।
ਇਹਦਾ ਕੋਈ ਹੱਲ ਮੈਨੂੰ ਦੇਖਣਾ ਪੈਣਾ, ਕਿਸੇ ਵਧੀਆ ਡੰਗਰ ਡਾਕਟਰ ਨੂੰ ਮਿਲਣਾ ਪੈਣਾ ਕਿਸੇ ਨੂੰ ਵਧੀਆ ਨੂੰ, ਇਹਨੂੰ ਜਿਹੜਾ ਟ੍ਰੀਟਮੈਂਟ ਵਧੀਆ।
ਜੇ ਮੈਂ ਹੋ ਗਈ ਨਾ ਚੁੱਪ, ਸਾਰੇ ਨਾਲ ਜ਼ਿਆਦਾ ਕਿਹਨੇ ਪਛਤਾਉਣਾ? ਤੁਸੀਂ ਹੋ ਕੇ ਦਿਖਾਵਾਂ ਮੈਂ ਚੁੱਪ?
ਉਹ ਨਾ ਨਾ ਜੀ, ਤੂੰ ਸ਼ਾਂਤੀ ਰੱਖਿਆ ਕਰ ਬਸ, ਚੁੱਪ ਹੋਣ ਨੂੰ ਨਹੀਂ ਕਹਿੰਦਾ ਮੈਂ ਤੈਨੂੰ। ਆ ਤੇਰੀ ਹੁਣ ਕੜੀ ਬਾਹਰ ਗਿਰ ਜਾਣੀ, ਅੱਗ ਕਰ ਲਈ ਤੇਜ਼ ਤਾਂ।
ਜਦ ਤੁਸੀਂ ਮੈਨੂੰ ਗੁੱਸਾ, ਮੇਰੇ ਚ ਅੱਗ ਤੇਜ਼ ਹੋ ਗਈ ਤੇ ਚੁੱਲ੍ਹੇ ਚ ਤੇਜ਼ ਹੋ ਗਈ।
ਹਾਂ ਹਾਂ।
ਪੰਗੇਬਾਜ਼ ਹੈਗਾ ਜੀ ਵਿੱਕੀ ਸਿੰਘ। ਉਹ ਮੱਲਕ ਦੇਖ ਕੇ ਕਬੂਤਰ ਛੇੜ देता है, मेरा पर क्या सारे को दिख जाता है।
ਆਲੂ।
हम हिंदी भी बोलता रहे।
अच्छा, कहाँ कहाँ पे सीखे थे आप हिंदी?
हाँ, तारे मारे। विक्रम सिंह के पास ठीक है तेरे।
हम तो हिंदी बोलते ही नहीं।
वो रात को कभी कभी बोलता ना, मैं जीत बराड़ के पास ही कराई हूँ।
जैसा डैडी उत्ते कहता था, हम तो चपाती खाएंगे।
चपाती।
<laughs> अभी हमारी चपाती आने वाली है।
7 ਵਜੇ ਆਏਗੀ ਚਪਾਤੀ।
ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਵਲੋਗ 'ਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਤੇ ਸਾਡੀ ਕੜ੍ਹੀ ਹੋ ਗਈ ਜੀ ਤਿਆਰ। ਗੱਲਾਂ ਗੱਲਾਂ 'ਚ ਵੈਸੇ ਟਾਈਮ ਤਾਂ ਬਹੁਤ ਲੱਗ ਗਿਆ, ਪੌਣਾ ਘੰਟਾ ਲੱਗ ਗਿਆ ਕੜ੍ਹੀ ਇੰਨੀ ਕੁ ਤਿਆਰ ਕਰਨ ਵਾਸਤੇ। ਵਿੱਚ ਅਸੀਂ ਆਪਣੇ ਹਾਂ, ਇਹ ਜਿੰਨੀ ਗੱਲ ਤਾਂ ਉਹੀ ਹੈ ਸਿਆਣੇ ਦੀ ਕਹਾਵਤ ਵੀ ਜਿੰਨੀ ਕੜੂਗੀ ਇਹ ਉਨੀ ਸਵਾਦ ਬਣੂਗੀ।
ਟਾਈਮ ਤਾਂ ਹਰੇਕ ਚੀਜ਼ ਨੂੰ ਲੱਗਦਾ ਹੈ।
ਕੜ ਕੜ ਕੇ ਕੜ੍ਹੀ ਬਣਦੀ ਹੈ। ਜੇ ਆਪਾਂ ਊਈਂ ਬੇਸਣ ਭੁੰਨਣ ਪਰੇ ਆ ਕੇ ਵੀ ਭੁੰਨ ਕੇ ਆਪਾਂ ਖਾ ਲਿਆ, ਫਿਰ ਗਿਆ ਹੈ ਕੰਮ। ਹੁਣ ਜਿਹੜਾ ਸਵਾਦ ਹੈ ਇਹਦਾ ਖਾਣ ਦਾ ਆਉਣਾ।
ਜਿਹੜਾ ਬੜਾ ਹਲਵਾਈ ਆ ਨਾ।
ਇਹਦੇ 'ਚ ਤੁਸੀਂ ਮੇਥੇ ਪਾਤੇ ਤੇ?
ਹਾਂਜੀ, ਬੜੇ ਹਲਵਾਈ ਨੇ ਤੜਕਾ ਲਾਇਆ ਅੱਜ।
ਉਹਦਾ ਮੈਨੂੰ ਵੀ ਪਤਾ, ਮੈਂ ਇੱਥੇ ਉਹਦਾ ਮੈਂ ਕਿਹੜੇ ਕਿਤੇ ਮੁੰਬਈ ਕਲਕੱਤੇ ਗਿਆ ਪਤਾ ਕੈਮਰਾਮੈਨ ਮੈਂ।
ਮੇਥੇ ਪਾ, ਜੀਰਾ ਪਾ, ਲਾਲ ਮਿਰਚਾਂ ਸਿੱਟ ਡੰਡੀਆਂ ਵਾਲੀਆਂ।
ਉਹ ਵੀ ਘੁਲ ਗਈਆਂ, ਆਹੀ ਤਿੰਨ ਕੁ ਰਹਿ ਗਈਆਂ ਹੈਗੀਆਂ ਕਿ।
ਇੰਨੀਆਂ ਕੀ ਦੀਆਂ, ਇਹ ਘੁਲਦੀਆਂ ਨਹੀਂ ਹੁੰਦੀਆਂ, ਫੁੱਲਦੀਆਂ ਹੁੰਦੀਆਂ।
ਅੱਛਾ, ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰਿਹਾ ਕਰੋ, ਆਪਣੇ ਘਰਾਂ ਦੇ ਵਿੱਚ ਇੱਕਣੀ ਕੰਮ ਕਾਰ ਹੱਥ ਵਟਾਇਆ ਕਰੋ। ਚੱਲੀ ਜਾਂਦਾ ਚੱਲੀ ਜਾਂਦਾ ਕੰਮ, ਜੇ ਹੱਥ ਨਹੀਂ ਵਟਾਉਂਗੇ ਤਾਂ ਗਰਮੀ ਬਹੁਤ ਆ।
ਗਰਮੀ ਬਹੁਤ ਹੈ।
Okay, bye bye.